And while the case is being processed, ਜਿਹੜਾ ਤਿੰਨ ਕੁ ਮਹੀਨੇ ਦਾ ਪ੍ਰੋਸੈਸ ਹੈ, ਪ੍ਰੋਸੈਸਿੰਗ ਟਾਈਮ ਦੇ ਦੌਰਾਨ they secure additional contracts on their U S company's name. So ਪਹਿਲੇ ਇੱਕ ਦਿਨ ਤੋਂ ਪਹਿਲੇ ਦਿਨ ਤੋਂ ਹੀ they are in business. Basically ਉਹ ਸੋਸ਼ੀਓ ਇਕਨੋਮਿਕ ਸੈਟਿੰਗ ਦੇ ਵਿੱਚੋਂ ਜੇ ਗਨ ਪੁਆਇੰਟ ਦੇ ਉੱਤੇ ਤੁਹਾਡੇ ਡਰਾਈਵਵੇ ਚੋਂ ਗੱਡੀਆਂ ਚੱਕਣ ਲੱਗਣ ਲੱਗ ਜੇ ਲੱਗ ਪੈਣ ਜਿਹੜੇ ਪੀਪਲ ਨੇ, ਤੇ ਤੁਹਾਨੂੰ ਜਿਹੜੀ ਹੈ ਇਸ ਚੀਜ਼ ਦਾ ਖਤਰਾ ਰਵੇ, ਕਨਵੀਨੀਅੰਸ ਸਟੋਰ ਜਾ ਤੇ ਉੱਥੇ ਤਾਂ ਨਹੀਂ ਮੇਰੇ ਤੋਂ ਖੋਹ ਲੂਗਾ। You still have your E two going on, ਤੇ ਜਿੱਦਾਂ ਹੀ ਤੁਹਾਡਾ ਜਿਹੜਾ ਹੈ E B five ਦੇ ਥੱਲੇ ਜਿਹੜੀ ਅਪਰੂਵਲ ਆ ਜਾਂਦੀ ਹੈ ਗ੍ਰੀਨ ਕਾਰਡ ਦੀ, ਤੁਸੀਂ ਗ੍ਰੀਨ ਕਾਰਡ ਆਪਣਾ ਲੈ ਕੇ E two।
ਕਿਹੜੇ ਉਹ ਵਿਅਕਤੀ ਨੇ ਜਿਹੜੇ ਕਿ ਯੂ ਐਸ ਦੇ ਵਿੱਚ ਜਾ ਕੇ ਕੰਮ ਕਰ ਸਕਦੇ ਨੇ ਜਾਂ ਕੋਈ ਨੌਕਰੀ ਕਰ ਸਕਦੇ ਨੇ? ਉਹਦੇ ਵਾਸਤੇ ਕੀ ਐਲੀਜੀਬਿਲਿਟੀ ਕ੍ਰਾਈਟੇਰੀਆ ਹੈਗਾ, ਕੀ ਕੀ ਆਪਸ਼ਨਸ ਲੋਕਾਂ ਕੋਲ ਅਵੇਲੇਬਲ ਨੇ, ਪਰਵਿੰਦਰ ਜੀ? The Harpreet Singh Show ਦੇ ਅੱਜ ਦੇ ਇਸ ਐਪੀਸੋਡ ਵਿੱਚ ਆਪ ਸਭ ਦਾ ਹਾਰਦਿਕ ਸਵਾਗਤ ਹੈ। ਅੱਜ ਦੇ ਇਸ ਪ੍ਰੋਗਰਾਮ ਵਿੱਚ ਇੱਕ ਬਹੁਤ ਹੀ ਮਹੱਤਵਪੂਰਨ ਵਿਸ਼ੇ ਤੇ ਗੱਲਬਾਤ ਕਰਨ ਜਾ ਰਹੇ ਹਾਂ ਤੇ ਖਾਸ ਤੌਰ ਤੇ ਕੈਨੇਡੀਅਨਸ ਵਾਸਤੇ ਇਨਫੋਰਮੇਸ਼ਨ ਬਹੁਤ ਯੂਜ਼ਫੁਲ ਰਹੇਗੀ। ਜਿਹੜੀਆਂ ਰਿਪੋਰਟਸ ਆ ਰਹੀਆਂ ਨੇ ਕੈਨੇਡਾ ਤੋਂ, ਉਹ ਕੋਈ ਬਹੁਤੀਆਂ ਵਧੀਆ ਨਹੀਂ ਆ ਰਹੀਆਂ। ਅਸੀਂ ਹਰ ਰੋਜ਼ ਸੁਣ ਰਹੇ ਹਾਂ ਕਿ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਗਈ ਹੈ, ਲੋਕ ਜਿਹੜੇ ਮੁਲਕਾਂ ਤੋਂ ਆ ਰਹੇ ਨੇ ਉਹ ਵਾਪਸ ਜਾ ਰਹੇ ਨੇ, ਕਿਉਂਕਿ ਕੈਨੇਡਾ ਦੇ ਵਿੱਚ ਉਹਨਾਂ ਕੋਲੋਂ ਐਸਟੈਬਲਿਸ਼ ਹੋਣਾ ਮੁਸ਼ਕਲ ਹੁੰਦਾ ਜਾ ਰਿਹਾ ਹੈ। ਪਰ ਬਹੁਤ ਸਾਰੇ ਲੋਕ ਅਮਰੀਕਾ ਵੀ ਜਾ ਰਹੇ ਨੇ ਹੁਣ। ਉਸ ਵਾਸਤੇ ਕੀ ਕੀ ਆਪਸ਼ਨਸ ਅਵੇਲੇਬਲ ਨੇ, ਕਿਹੜੇ ਵਿਅਕਤੀ ਅਪਲਾਈ ਕਰ ਸਕਦੇ ਨੇ ਅਮਰੀਕਾ ਜਾਣ ਵਾਸਤੇ, ਕੀ ਕੁਝ ਉਹਨਾਂ ਕੋਲ ਓਪਰਚੁਨਿਟੀਜ਼ ਹੈਗੀਆਂ ਨੇ, ਇਸ ਬਾਰੇ ਅੱਜ ਅਸੀਂ ਗੱਲਬਾਤ ਕਰਾਂਗੇ ਤੇ ਮੇਰਾ ਸਾਥ ਦੇਣਗੇ ਪਰਵਿੰਦਰ ਸੰਧੂ, ਜਿਹੜੇ ਸਾਡੇ ਮਹਿਮਾਨ ਨੇ W W I C S ਤੋਂ। ਤੁਹਾਨੂੰ ਸਭ ਨੂੰ ਪਤਾ ਹੈ ਕਿ W W I C S ਇਹ ਕੰਪਨੀ ਜਿਹੜੀ ਹੈ ਦੁਨੀਆ ਭਰ ਵਿੱਚ ਐਸਟੈਬਲਿਸ਼ਡ ਹੈ ਅਤੇ ਜਦੋਂ ਇਮੀਗ੍ਰੇਸ਼ਨ ਦੀ ਗੱਲ ਆਉਂਦੀ ਹੈ ਤੇ ਪਹਿਲ ਜਦੋਂ ਸ਼ੁਰੂ ਹੋਈ ਸੀ ਇਮੀਗ੍ਰੇਸ਼ਨ ਦੀ ਕੈਨੇਡਾ ਦੇ ਵਿੱਚ, ਤੇ ਕੰਪਨੀ ਦਾ ਬੜਾ ਵੱਡਾ ਯੋਗਦਾਨ ਹੈ। ਅੱਜ ਵੀ ਦੁਨੀਆ ਭਰ ਦੇ ਵਿੱਚ ਇਹਨਾਂ ਦੇ ਦਫ਼ਤਰ ਹੈਗੇ ਨੇ ਤੇ ਖਾਸ ਤੌਰ ਤੇ ਅਮਰੀਕਾ ਵਿੱਚ ਵੀ ਇਹਨਾਂ ਦੀ ਐਸਟੈਬਲਿਸ਼ਮੈਂਟ ਹੈਗੀ ਹੈ। ਇਹ ਤੁਹਾਡੀ ਮਦਦ ਕਰ ਸਕਦੇ ਨੇ। So let's get over to Parvinder Sandhu and learn from him as to what are the different options available ਜਿਨ੍ਹਾਂ ਦਾ ਫਾਇਦਾ ਲੈ ਕੇ ਲੋਕ ਜਿਹੜੇ ਨੇ ਅਮਰੀਕਾ ਜਾ ਸਕਦੇ ਨੇ। ਪਰਵਿੰਦਰ ਜੀ, ਜੀ ਆਇਆਂ ਨੂੰ, welcome to the program.
Thank you, Harpreet ji. It is an honor and a privilege to be on your program. It's always an honor to be at service to humanity.
Thank you. So let's start off with ਜੀ, ਕੀ ਹੋ ਗਿਆ? ਕੈਨੇਡਾ ਲੈਂਡ ਆਫ ਡ੍ਰੀਮਸ ਜਿਹੜਾ ਹੈਗਾ, ਇਸ ਤੋਂ ਲੋਕ ਜਿਹੜੇ ਨੇ ਹੁਣ ਖੁਸ਼ ਨਹੀਂ ਹੈਗੇ, ਜੋ ਇੱਥੋਂ ਦੇ ਸਰਕਮਸਟੈਂਸਸ ਹੈਗੇ ਨੇ ਤੇ ਆਉਣ ਵਾਲੇ ਸਮੇਂ ਬਾਰੇ ਵੀ ਜਿਹੜੀ ਭਵਿੱਖਬਾਣੀ ਕੀਤੀ ਜਾ ਰਹੀ ਹੈ, ਉਸ ਦੇ ਤਹਿਤ ਬਹੁਤ ਸਾਰੇ ਲੋਕ ਜਿਹੜੇ ਨੇ ਜਾਂ ਤਾਂ ਵਾਪਸ ਜਿਹੜੇ ਮੁਲਕਾਂ ਤੋਂ ਆਏ ਉੱਥੇ ਜਾ ਰਹੇ ਨੇ ਜਾਂ ਫਿਰ ਅਮਰੀਕਾ ਨੂੰ ਐਜ਼ ਅ ਪ੍ਰੈਫਰਡ ਡੈਸਟੀਨੇਸ਼ਨ ਬਣਾਉਣਾ ਚਾਹੁੰਦੇ ਨੇ। ਸੋ ਉਹਦੇ ਵਿੱਚ ਸਾਨੂੰ ਅੱਜ ਦੱਸੋ ਵਿਸਥਾਰ ਵਿੱਚ ਕਿ ਕੀ ਕੀ ਆਪਸ਼ਨਸ ਅਵੇਲੇਬਲ ਹੈਗੇ ਨੇ ਜਦੋਂ ਅਸੀਂ ਯੂ ਐਸ ਏ ਜਾਣ ਦੀ ਗੱਲ ਕਰਦੇ ਹੈਗੇ।
Harpreet ji, ਦੇਖੋ, ਜਿਹੜੀ ਇਮੀਗ੍ਰੇਸ਼ਨ ਹੈ, as you and me already know and everybody knows, ਉਹਦਾ ਇੱਕ ਨਾ ਜਿਹੜਾ ਪ੍ਰਾਇਮਰੀ ਇੱਕ ਫੈਕਟਰ ਹੁੰਦਾ ਆ ਜਿਹੜਾ ਡਰਾਈਵਿੰਗ ਫੋਰਸ ਐਕਟ ਕਰਦਾ ਹੈ। ਉਹ ਡਰਾਈਵਿੰਗ ਫੋਰਸ ਹੁੰਦੀ ਹੈ ਆਰਥਿਕ, ਇਕਨੋਮਿਕਲ, ਠੀਕ ਹੈ। ਇਕਨੋਮਿਕਲ ਰੀਜ਼ਨਸ ਕਰਕੇ ਹੀ ਪ੍ਰਾਇਮਰੀਲੀ ਲੋਕ, ਅਦਰ ਰੀਜ਼ਨਸ ਵੀ ਹੈਗੇ ਨੇ, ਪਰ one of the main reasons is economic.
ਹੂੰ ਹੂੰ
ਜਦੋਂ ਅਸੀਂ ਇਕਨੋਮਿਕ ਰੀਜ਼ਨਸ ਦੀ ਗੱਲ ਕਰਦੇ ਹਾਂ ਉਹਦੇ ਵਿੱਚ ਬੈਟਰਮੈਂਟ ਆਫ ਲਾਈਫ, ਤੁਹਾਡੀ ਜਿਹੜੀ ਕੁਆਲਿਟੀ ਆਫ ਲਾਈਫ ਹੈ, ਸਟੈਂਡਰਡ ਆਫ ਲਿਵਿੰਗ ਹੈ, ਉਹ ਬੈਟਰ ਹੋਵੇ, ਇਸ ਕਰਕੇ ਲੋਕ ਪ੍ਰਾਇਮਰੀਲੀ ਜਿਹੜੇ ਆ ਮੂਵ ਕਰਦੇ ਆ from their home country to another country, a foreign land, a foreign place where they are going to go and re-establish themselves.
Absolutely.
ਇਸੇ ਆਸ ਦੇ ਵਿੱਚ ਕਿ ਉੱਥੇ ਜਿਹੜੀ ਹੈ ਕਾਸਟ ਆਫ ਲਿਵਿੰਗ ਜਿਹੜੀ ਹੈ ਰੀਜ਼ਨੇਬਲ ਹੋਏਗੀ, ਉਹਨਾਂ ਦੀ ਅਰਨਿੰਗ ਪੋਟੈਂਸ਼ੀਅਲ ਹਾਈ ਹੋਏਗਾ, ਜਿਹੜਾ ਉਹਨਾਂ ਦਾ ਰੈਜ਼ੀਡੈਂਸ ਹੈ ਉਹ ਅਫੋਰਡੇਬਲ ਹੋਏਗਾ ਤੇ ਹੋਰ ਜਿਹੜੀਆਂ ਉਹਨਾਂ ਦੀ ਜ਼ਰੂਰਤ ਦੇ ਚੀਜ਼, ਸਾਜੋ ਸਮਾਨ ਨੇ, ਉਹ ਵੀ ਜਿਹੜੇ ਨੇ ਵਧੀਆ ਕੁਆਲਿਟੀ ਦੇ ਤੇ ਰੀਜ਼ਨੇਬਲ ਪ੍ਰਾਈਸਸ ਤੇ ਜਿਹੜੇ ਅਵੇਲੇਬਲ।
ਜੀ
ਜਦੋਂ ਉਹ ਚੀਜ਼ ਨਾ ਆਫਰ ਕਰ ਸਕੇ ਕੰਟਰੀ, ਸੋ ਉਸ ਕੰਟਰੀ ਨੂੰ ਡੈਸਟੀਨੇਸ਼ਨ ਕੰਟਰੀ ਜਿਹੜਾ ਕੈਟਾਗਰਾਈਜ਼ ਨਹੀਂ ਕੀਤਾ ਜਾ ਸਕਦਾ।
ਹੂੰ ਹੂੰ
ਤੇ ਡੈਸਟੀਨੇਸ਼ਨ ਕੰਟਰੀ ਇਸੇ ਵਜ੍ਹਾ ਕਰਕੇ ਕੈਨੇਡਾ ਅੱਜ ਦੀ ਡੇਟ 'ਚ ਨਹੀਂ ਹੈ ਤੇ ਕਾਫੀ ਸਮੇਂ ਤੋਂ ਨਹੀਂ ਹੈ actually, if you really look.
ਯਾ
ਜੇ ਘਰਾਂ ਦੀਆਂ ਪ੍ਰਾਈਸਸ, ਆਮ ਨਾਰਮਲ ਘਰ ਜਿਹੜੇ ਚਾਰ ਬੈਡਰੂਮ ਦਾ ਘਰ ਜੇ ਦੋ ਦੋ ਮਿਲੀਅਨ ਹਿੱਟ ਹੋ ਗਏ, ਠੀਕ ਹੈ ਜੀ, ਇੱਕ ਜਿਹੜਾ ਟਾਊਨ ਹੋਮ ਹੀ ਹੈ ਉਹੀ ਇੱਕ ਪੁਆਇੰਟ ਤਿੰਨ ਇੱਕ ਪੁਆਇੰਟ ਚਾਰ ਮਿਲੀਅਨ ਦਾ ਹੋ ਗਿਆ।
ਜੀ ਬਿਲਕੁਲ
ਇੱਕ ਆਮ ਆਦਮੀ ਕਿਵੇਂ ਉਹਨੂੰ ਅਫੋਰਡ ਕਰੇਗਾ?
ਹੂੰ ਹੂੰ
ਰਾਈਟ? ਤੇ ਜੇ ਇੱਕ family of four the caste of living ਸੱਤ ਹਜ਼ਾਰ ਹਿੱਟ ਕਰ ਰਹੀ ਹੈ just to meet their ends meet, just for meeting their basic expenses, ਤੇ ਰੀਜ਼ਨੇਬਲ ਪਲੇਸ ਤੇ ਰਹਿ ਰਹੇ ਆ।
ਜੀ
ਮੈਂ ਉਹਦੀ ਗੱਲ ਨਹੀਂ ਕਰ ਰਿਹਾ ਕਿ ਜੇ ਕੋਈ ਬੇਸਮੈਂਟ 'ਚ ਵੜ ਕੇ ਛੋਟੀ ਜਿਹੀ ਕੋਈ ਉਹਦੇ ਵਿੱਚ ਰਹਿ ਰਿਹਾ ਹੈ, you know establishment ਦੇ ਵਿੱਚ, ਉਹਨੂੰ ਰਹਿਣਾ ਰਹਿਣਾ ਨਹੀਂ ਕਹਿੰਦੇ ਜੀ, but I'm just talking a reasonable dwelling unit.
ਹੂੰ ਹੂੰ
ਤੇ ਜਿਹੜੇ ਤੁਹਾਡੇ ਮੰਥਲੀ ਐਕਸਪੈਂਸਸ ਨੂੰ ਜੇ ਤੁਸੀਂ ਇਨਕਰ ਕਰਦੇ, about sixty five hundred to seven thousand dollars ਇੱਕ ਆਮ ਫੈਮਿਲੀ ਦਾ, ਫੈਮਿਲੀ ਆਫ ਫੋਰ, ਦੋ ਬੱਚੇ, ਹਸਬੈਂਡ ਵਾਈਫ ਦਾ ਖਰਚਾ ਹੈ।
ਜੀ
ਸੋ ਜੇ ਇਹ ਚੀਜ਼ ਹੋ ਗਈ ਹੈ ਤੋ ਬੇਸਿਕਲੀ ਕਹਿਣ ਦਾ ਇਹ ਮਤਲਬ ਹੈ socio economic structure is collapsing.
ਹੂੰ ਹੂੰ
ਕਈ ਵਾਰੀ ਜਿਹੜੇ ਇੰਡੀਵਿਜੂਅਲਸ ਤੁਹਾਡੇ ਕੋਲ ਆਉਂਦੇ ਆ, ਉਹ ਕਹਿੰਦੇ ਵੀ ਅਸੀਂ ਤਾਂ ਜੀ ਬਹੁਤ ਵਧੀਆ ਕਰ ਰਹੇ ਹਾਂ, ਸਾਡੀ ਪ੍ਰੈਕਟਿਸ ਹੈ, ਅਸੀਂ ਜੀ ਅਹ, ਜਿਹੜਾ ਆ ਸਪੈਸ਼ਲਿਸਟ ਆ ਇਹਦੇ ਵਿੱਚ, ਮੈਡੀਕਲ ਸਾਇੰਸਸ ਦੇ ਵਿੱਚ, ਜਾਂ ਮੈਂ ਵੈਟਰਨਰੀ ਹਾਂ, ਜਾਂ ਮੈਂ ਸਾਡਾ ਬਿਜ਼ਨਸ ਫਲਾਣੇ ਤਰੀਕੇ ਦਾ, ਇਹ ਇਫੈਕਟ ਨਹੀਂ ਹੁੰਦਾ ਜੀ। ਪਰ ਡਾਇਰੈਕਟਲੀ ਇਨਡਾਇਰੈਕਟਲੀ ਤੁਸੀਂ ਇਫੈਕਟਡ ਹੋ, ਕਿਉਂਕਿ ਜੇ ਉਸ ਸੁਸਾਇਟੀ ਤੇ ਉਹ ਕਲਚਰ, ਬੇਸਿਕਲੀ ਉਹ ਸੋਸ਼ੀਓ ਇਕਨੋਮਿਕ ਸੈਟਿੰਗ ਦੇ ਵਿੱਚੋਂ ਜੇ ਗਨ ਪੁਆਇੰਟ ਦੇ ਉੱਤੇ ਤੁਹਾਡੇ ਡਰਾਈਵਵੇ ਚੋਂ ਗੱਡੀਆਂ ਚੱਕਣ ਲੱਗਣ ਲੱਗ ਜੇ ਲੱਗ ਪੈਣ ਜਿਹੜੇ ਪੀਪਲ ਦੇ, ਤੇ ਤੁਹਾਨੂੰ ਜਿਹੜੀ ਹੈ ਇਸ ਚੀਜ਼ ਦਾ ਖਤਰਾ ਰਵੇ, ਕਨਵੀਨੀਅੰਸ ਸਟੋਰ ਜਾ ਤੇ ਉੱਥੇ ਤਾਂ ਨਹੀਂ ਮੇਰੇ ਤੋਂ ਖੋਹ ਲੂਗਾ ਕੋਈ, you know ਬੱਚਿਆਂ ਦੀ ਤੁਹਾਡੀ ਜਿਹੜੀ ਸਕੂਲ ਦੇ ਵਿੱਚ ਸੇਫਟੀ ਦਾ ਕੰਸਰਨ ਰੇਜ਼ ਹੁੰਦਾ, ਉਹ ਹੋਣ ਲੱਗ ਪਿਆ ਆਲਰੇਡੀ।
ਹੂੰ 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 ਜੀ
Incidents are happening because of cost of living is such, ਏਡੀ ਹਾਈ ਹੋ ਗਈ ਹੈ ਤੇ ਜਿਹੜੇ ਹਰੇਕ ਕਿਸੇ ਨੇ ਆਪਣਾ ਢਿੱਡ ਭਰਨਾ, ਸੋ ਕ੍ਰਾਈਮ ਰੇਟ ਇਹ ਉਹ ਜਿਹੜੇ ਨੇ ਉਹ ਇਨਕਰੀਜ਼ ਹੁੰਦਾ।
ਹੂੰ ਹੂੰ
ਇਸੇ ਰੀਜ਼ਨ ਕਰਕੇ people are moving to either moving back ਠੀਕ ਹੈ, ਜਿੱਥੇ ਸੀਗੇ ਉੱਥੇ ਬਹੁਤ ਵਧੀਆ ਸੀ, ਇੰਨੀ ਦੂਰ ਆਉਣ ਦਾ।
ਜੀ
ਜਾਂ ਪੀਪਲ are looking at, ਜਿਹੜੇ ਕੈਨੇਡੀਅਨ ਸਿਟੀਜ਼ਨਸ ਨੇ, ਐਸਟੈਬਲਿਸ਼ਡ ਨੇ ਕੈਨੇਡਾ ਵਿੱਚ ਬਹੁਤ ਚਿਰ ਤੋਂ, they are looking at moving to United States.
ਹੂੰ ਹੂੰ
ਇਹ ਰੀਜ਼ਨ ਹੈ prime.
Well, absolutely, you very rightly, aptly summarise ਕਿ ਕੀ ਇਸ ਸਮੇਂ ਸਿਚੁਏਸ਼ਨ ਬਣੀ ਹੋਈ ਹੈ ਤੇ ਲੋਕ ਜਿਹੜੇ ਨੇ ਚਿੰਤਤ ਹੈਗੇ ਨੇ।
so
ਬਟ then again, ਜੋ ਸਰਕਮਸਟੈਂਸਸ ਨੇ ਜੀ, ਲੋਕ ਤਾਂ ਉਸ ਨੂੰ ਚੇਂਜ ਨਹੀਂ ਕਰ ਸਕਦੇ, ਬਟ ਉਹਨਾਂ ਕੋਲ ਆਪਸ਼ਨਸ ਅਵੇਲੇਬਲ ਹੈਗੀਆਂ ਨੇ। ਸੋ let's focus today ਕਿ ਕਿਹੜੇ ਉਹ ਵਿਅਕਤੀ ਨੇ ਜਿਹੜੇ ਕਿ ਯੂ ਐਸ ਦੇ ਵਿੱਚ ਜਾ ਕੇ ਕੰਮ ਕਰ ਸਕਦੇ ਨੇ ਜਾਂ ਕੋਈ ਨੌਕਰੀ ਕਰ ਸਕਦੇ ਨੇ, ਉਹਦੇ ਵਾਸਤੇ ਕੀ ਐਲੀਜੀਬਿਲਿਟੀ ਕ੍ਰਾਈਟੇਰੀਆ ਹੈਗਾ, ਕੀ ਕੀ ਆਪਸ਼ਨਸ ਲੋਕਾਂ ਕੋਲ ਅਵੇਲੇਬਲ ਨੇ, ਪਰਵਿੰਦਰ ਜੀ?
ਪਹਿਲੀ ਚੀਜ਼ ਤਾਂ ਜੀ ਇਹ ਹੈ ਕਿ ਜਿਹੜੀ ਕੈਨੇਡਾ ਤੋਂ ਯੂਨਾਈਟਿਡ ਸਟੇਟਸ ਜਾਣ ਦੀ ਜਿਹੜੀ ਆਪਸ਼ਨ ਹੈ, ਠੀਕ ਹੈ, ਉਹ ਕੈਨੇਡੀਅਨਸ ਲਈ ਆਪਾਂ ਗੱਲ ਕਰਦੇ ਹਾਂ। ਕੈਨੇਡੀਅਨਸ ਦਾ ਮਤਲਬ ਕੈਨੇਡੀਅਨ ਜਿਹੜੇ ਸਿਟੀਜ਼ਨ, ਉਹਨਾਂ ਲਈ ਕੀ ਆਪਸ਼ਨ?
ਜੀ
ਉਹ ਤਿੰਨ ਪ੍ਰਾਇਮਰੀ ਕੈਟਾਗਰੀਜ਼ ਦੇ ਵਿੱਚ ਯੂਨਾਈਟਿਡ ਸਟੇਟਸ ਜਿਹੜਾ ਜਾ ਸਕਦੇ। ਉਹਨਾਂ ਦੇ ਵਿੱਚੋਂ ਇੱਕ ਕੈਟਾਗਰੀ ਆਪਾਂ ਗੱਲ ਕਰਕੇ ਜ਼ਿਆਦਾ ਨਹੀਂ ਹੁਣ ਤੇ ਟੱਚ ਕਰੂੰਗਾ, ਥੋੜਾ ਜਿਹਾ ਕਰੂੰਗਾ। It is called T N visa.
ਹੂੰ ਹੂੰ
ਉਹ ਸਰਟਨ ਲਿਮਿਟਿਡ ਪ੍ਰੋਫੈਸ਼ਨਲ ਜਿਹੜੇ ਨੇ ਉਹਨਾਂ ਲਈ ਹੈ। ਉਹਨਾਂ ਦੀ ਇੱਕ ਲਿਸਟ ਆਫ ਆਕੂਪੇਸ਼ਨ ਹੈ। ਜੇ ਤੁਸੀਂ ਉਹ ਆਕੂਪੇਸ਼ਨ ਦੇ ਵਿੱਚ ਫਾਲ ਇਨ ਕਰਦੇ ਹੋ ਫॉर ਅ ਸਟਿੰਟ, ਸਟਿੰਟ ਦਾ ਮਤਲਬ ਹੈ ਤਿੰਨ ਸਾਲ ਦੇ ਡਿਊਰੇਸ਼ਨ ਲਈ ਤੁਸੀਂ ਯੂਨਾਈਟਿਡ ਸਟੇਟਸ ਜਾ ਸਕਦੇ ਹੋ, ਠੀਕ ਹੈ। ਉਹ ਕੋਈ ਬਹੁਤ ਹੀ ਅਟਰੈਕਟਿਵ ਚੀਜ਼ ਨਹੀਂ ਹੈ ਕਿਉਂਕਿ ਤੁਹਾਡੀ ਸਪਾਊਸ ਜਿਹੜਾ ਹੈ ਉਹਨੂੰ ਡਿਪੈਂਡੈਂਟ ਵੀਜ਼ਾ ਮਿਲ ਜਾਂਦਾ, ਪਰ ਉਹਦੀ ਦ ਸਪਾਊਸ can not work.
ਹੂੰ ਹੂੰ
ਤੇ ਤੁਹਾਡਾ ਜਿਹੜਾ ਲਿਮਿਟਿਡ ਫੇਜ਼ ਜਦੋਂ ਓਵਰ ਹੋ ਜਾਂਦਾ, then you have to return back to your country.
ਜੀ
ਦੂਸਰੀ ਦੋ ਕੈਟਾਗਰੀਜ਼ ਜਿਹੜੀਆਂ ਨੇ ਉਹ ਪ੍ਰਾਇਮਰੀ ਕੈਟਾਗਰੀਜ਼ ਨੇ। ਉਹਨਾਂ ਦੇ ਵਿੱਚੋਂ number one is E one trader, treaty trader treaty trader visa.
okay
ਦੂਜਾ ਹੈ E two treaty investor visa.
ਹੂੰ ਹੂੰ
ਜਿਹੜਾ ਟ੍ਰੇਡਰ ਵੀਜ਼ਾ ਹੈ, it is basically for individuals ਜਿਹੜੇ ਕਿ ਇੰਪੋਰਟ ਐਕਸਪੋਰਟ ਦੇ ਬਿਜ਼ਨਸ ਦੇ ਵਿੱਚ ਇਨਵੋਲਵ ਨੇ, ਠੀਕ ਹੈ, ਗੁੱਡਸ ਐਂਡ ਸਰਵਿਸਿਜ਼ ਜਾਂ ਹੋਰ ਉਹਨਾਂ ਨੇ ਜੇ ਟ੍ਰੇਡਿੰਗ ਕਰਨੀ ਹੈ ਤੇ that that visa is applicable to them.
ਓਕੇ
But majority, I would say, are for they fall in E two category, which is treaty investor category.
ਜੀ
ਇਹ ਇਨਵੈਸਟਰ ਕੈਟਾਗਰੀ ਹੈਗੀ ਆ ਉਹਨਾਂ ਲਈ ਟ੍ਰੀਟੀ ਵਰਡ ਪਹਿਲੀ ਗੱਲ ਮੈਂ ਐਕਸਪਲੇਨ ਕਰਦਾ, ਇਹ it is derived from basically United States ਦੇ ਜਿਨ੍ਹਾਂ ਵੀ ਕੰਟਰੀਜ਼ ਦੇ ਨਾਲ ਕਾਮਰਸ ਐਂਡ ਨੈਵੀਗੇਸ਼ਨ ਨੂੰ ਲੈ ਕੇ ਐਗਰੀਮੈਂਟਸ ਨੇ, basically bilateral agreements on increment of business between the two com- uh, countries, commerce, trade, and you know further furthering of business interests of both countries and investment to be made in both the countries.
ਹੂੰ ਹੂੰ
ਸੋ ਉਹ ਕੰਟਰੀਜ਼ ਜਿਹੜਾ ਨੇ ਇਦਾਂ ਦੇ ਐਗਰੀਮੈਂਟ ਯੂਨਾਈਟਿਡ ਸਟੇਟਸ ਨਾਲ ਸਾਈਨ ਕੀਤੇ ਆ, ਜਿਨ੍ਹਾਂ ਨੂੰ ਕਾਮਰਸ ਐਂਡ ਨੈਵੀਗੇਸ਼ਨ ਐਗਰੀਮੈਂਟਸ ਕਹਿੰਦੇ ਆ, ਉਹਨਾਂ ਨੂੰ ਟ੍ਰੀਟੀ ਕੰਟਰੀਜ਼ ਕਿਹਾ ਜਾਂਦਾ ਹੈ।
ਰਾਈਟ
ਸੋ ਕੈਨੇਡਾ ਦੇ, ਐਜ਼ ਵੀ ਨੋ, ਬੜੇ ਪੁਰਾਣੇ ਯੂਨਾਈਟਿਡ ਸਟੇਟਸ ਦੇ ਨਾਲ ਇਸ ਤਰੀਕੇ ਦੇ ਜਿਹੜੇ ਐਗਰੀਮੈਂਟਸ ਚੱਲੇ ਆ ਰਹੇ ਆ। ਪਹਿਲਾਂ ਜਿਵੇਂ ਅਪਰ ਕੈਨੇਡਾ ਟਾਈਮਸ ਦੇ, then followed ਬਾਈ ਜਦੋਂ ਨਾਫਟਾ ਸੀਗਾ, North American Free Trade Agreement, ਉਹ ਇਵੋਲਵ ਹੁੰਦੇ ਹੁੰਦੇ ਅੱਜ ਦੀ ਡੇਟ ਦੇ ਵਿੱਚ ਜਿਹੜਾ ਐਗਰੀਮੈਂਟ ਹੈ ਉਹਨੂੰ ਕਿਹਾ ਜਾਂਦਾ ਆ from Canadian side Canada U S A United States Mexico agreement.
ਹੂੰ ਹੂੰ ਯਾ
United States ਦੇ ਉਹਨੂੰ ਕਹਿੰਦੇ ਆ United States Mexico Canada.
ਇਹ ਬਿਜ਼ਨਸ ਐਗਰੀਮੈਂਟ ਹੈ ਤੇ ਇਹਦੇ ਬਿਜ਼ਨਸ ਐਗਰੀਮੈਂਟ ਦੇ ਬੇਸਿਸ ਦੇ ਉੱਤੇ ਇਹ ਦੋ ਟਾਈਪ ਦੇ ਬਿਜ਼ਨਸ ਵੀਜ਼ਾਸ ਨੇ, E one and E two available.
ਜੀ
So treaty word ਮੈਂ ਐਕਸਪਲੇਨ ਕਰਤਾ। ਅੱਗੇ ਹੈ ਇਨਵੈਸਟਰ। ਐਨੀ ਕੈਨੇਡੀਅਨ ਜਿਹੜੀ ਐਂਟਰਪ੍ਰਾਈਜ਼ ਹੈ, ਕਾਰਪੋਰੇਸ਼ਨ ਹੈ, ਐਂਟੀਟੀ ਹੈ ਜਾਂ ਇੰਡੀਵਿਜੂਅਲ ਹੈ, ਜਿਹਨੇ ਯੂਨਾਈਟਿਡ ਸਟੇਟਸ ਦੇ ਵਿੱਚ ਬਿਜ਼ਨਸ ਕਰਨਾ, ਉਹ E two ਦੇ ਪ੍ਰੋਵੀਜ਼ਨਸ ਦੇ ਥੱਲੇ ਬਿਜ਼ਨਸ ਕਰ ਸਕਦਾ, whether it is a startup ਔਰ ਸਟਾਰਟਅਪ ਦਾ ਮਤਲਬ ਹੈ ਨਿਆ ਬਿਜ਼ਨਸ ਖੋਲਣਾ ਹੈ, ਜਾਂ ਉਸ ਇੰਡੀਵਿਜੂਅਲ ਨੇ ਕੋਈ ਐਸਟੈਬਲਿਸ਼ਡ ਬਿਜ਼ਨਸ ਉੱਥੇ ਬਾਏ ਕਰਨਾ।
ਜੀ
This these are the two categories.
Okay, right. ਸੋ ਇਹਦੇ ਵਿੱਚ ਅਗੇਨ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਦੋ ਆਪਸ਼ਨਸ ਅਵੇਲੇਬਲ ਹੈਗੇ ਨੇ ਐਂਡ ਜ਼ਿਆਦਾਤਰ ਇਨਵੈਸਟਰ ਕੈਟੇਗਰੀ ਜਿਹੜੀ ਹੈਗੀ ਹੈ, ਉਹਦੇ ਵਿੱਚ ਤੁਸੀਂ ਬਿਜ਼ਨਸ ਸਟਾਰਟਅਪ ਜਾਂ ਅ, ਕੋਈ ਐਸਟੈਬਲਿਸ਼ ਬਿਜ਼ਨਸ ਨੂੰ ਲੈ ਸਕਦੇ ਹੋ। So does it involve a lot of capital? ਉਹਦੇ ਬਾਰੇ ਥੋੜ੍ਹੇ ਦੱਸੋ, ਕਿਉਂਕਿ ਸਾਡੇ ਸਰੋਤੇ ਜਿਹੜੇ ਅੱਜ ਪ੍ਰੋਗਰਾਮ ਦੇਖ ਰਹੇ ਨੇ, ਦਰਸ਼ਕ ਦੇਖ ਰਹੇ ਨੇ, ਕੌਣ ਕੌਣ ਜਾ ਸਕਦਾ ਉੱਥੇ? ਮਿਸਾਲ ਦੇ ਤੌਰ ਤੇ ਕਿਸੇ ਵਿਅਕਤੀ ਨੂੰ ਕੋਈ ਬਿਜ਼ਨਸ ਦਾ ਐਕਸਪੀਰੀਅੰਸ ਨਹੀਂ ਹੈਗਾ, can they also apply for it, ਕਿ ਛੋਟੀ ਸ਼ਾਪ ਉੱਥੇ ਜਾ ਕੇ ਕੋਈ ਲੈ ਲਈ ਜਾਂ ਛੋਟਾ ਮੋਟਾ ਕੰਮ ਸ਼ੁਰੂ ਕਰ ਲਿਆ, ਜਾਂ ਸਿਰਫ ਵੱਡੇ ਬਿਜ਼ਨਸ ਹੀ ਐਕਵਾਇਰ ਕਰਨੇ ਪੈਣਗੇ?
I will explain this, Harpreet. Basically, ਇਹ ਜਿਵੇਂ ਮੈਂ ਤੁਹਾਨੂੰ ਕਿਹਾ, this is applicable for ਵੱਡੀਆਂ ਐਂਟਰਪ੍ਰਾਈਜ਼ਸ ਤੋਂ ਲੈ ਕੇ ਕਾਰਪੋਰੇਸ਼ਨਸ ਤੋਂ ਲੈ ਕੇ ਸਮਾਲ ਐਂਟੀਟੀਜ਼ ਤੋਂ ਲੈ ਕੇ ਇੰਡੀਵਿਜੂਅਲਸ ਲਈ ਹੈ, ਠੀਕ ਹੈ।
ਹੂੰ ਹੂੰ
So let's say example, hypothetically speaking, ਜੇ ਰਾਇਲ ਬੈਂਕ ਹੈ ਫੋਰ ਐਗਜ਼ਾਮਪਲ, ਜੇ ਉਹਦੀਆਂ ਸਾਰੀਆਂ ਬ੍ਰਾਂਚ ਯੂਐਸ ਦੇ ਵਿੱਚ ਐਸਟੈਬਲਿਸ਼ਡ ਨੇ, ਜਾਂ ਆਪਾਂ ਹੋਰ ਐਗਜ਼ਾਮਪਲ ਲੈ ਲੈਂਦੇ, ਬੈਲ ਕੈਨੇਡਾ ਲੈ ਲਈਏ ਜਾਂ ਵੱਡੀ ਕੋਈ ਹੋਰ ਕੋਈ ਕਾਰਪੋਰੇਸ਼ਨ ਰੋਜਰਸ, ਜੇ ਯੂਨਾਈਟਿਡ ਸਟੇਟਸ ਜਾ ਕੇ ਕਿਸੇ ਵੀ ਵੱਡੀ ਕਾਰਪੋਰੇਸ਼ਨ ਨੇ, ਸਟੈਲਕੋ ਸੀਗੀ ਪਿੱਛੇ ਜਿਹੜੀ ਸਟੀਲ ਮੈਨੂਫੈਕਚਰ ਇੱਥੇ ਜਿਹੜੀ ਕਾਰਪੋਰੇਸ਼ਨ ਰਹੀ ਹੈ, ਤਾਂ ਵੱਡੇ ਤੋਂ ਵੱਡਾ ਪੰਦਰਾਂ ਸੌ ਤੋਂ ਦੋ ਹਜ਼ਾਰ ਤੋਂ ਪੱਚੀ ਸੌ ਤੋਂ ਐਂਡ ਅਬਵ ਜਿਹੜੇ ਪ੍ਰੋਜੈਕਟਸ ਕਿਸੇ ਕੈਨੇਡੀਅਨ ਜਿਹੜੀ ਐਂਟਰਪ੍ਰਾਈਜ਼ ਨੇ ਲਾਉਣੇ ਯੂਨਾਈਟਿਡ ਸਟੇਟਸ ਦੇ ਵਿੱਚ, ਉਹ ਵੀ ਇਸ ਥੱਲੇ ਆਉਂਦੇ।
ਹੂੰ ਹੂੰ ਯਾ ਜੀ ਜੀ
ਐਂਡ ਕਿਸੇ ਇੱਕ ਪਰਸਨ ਨੇ ਜੇ ਜਾ ਕੇ ਲੈਟਸ ਸੇ ਇੱਕ ਕਾਫੀ ਸ਼ਾਪ ਖੋਲਣੀ ਹੈ, ਉਹ ਵੀ ਇਸੇ ਕੈਟਾਗਰੀ ਦੇ ਥੱਲੇ।
Okay.
So, so there is nothing in the act or in the regulations or in the legislation for that matter, nor in the policies, nor in the processing manuals, ਜਿਹੜੇ foreign affairs manuals ਨੇ ਇਹਨਾਂ ਦੇ, ਜਿਹਦੇ ਵਿੱਚ ਕੋਈ ਵੀ ਅਮਾਉਂਟ ਸਪੈਸੀਫਾਈਡ ਹੈ।
ਹੂੰ ਹੂੰ
All that an individual is required to do is to establish that individual ਜਾਂ enterprise ਜਾਂ corporation, ਉਹਨਾਂ ਨੇ establish ਕਰਨਾ ਹੁੰਦਾ ਕਿ ਉਹਨਾਂ ਦਾ ਜਿਹੜਾ business venture ਹੈ, it involves a significant investment, ਠੀਕ ਹੈ, and the business is going to be a progressive business.
ਹੂੰ ਹੂੰ
It's not going to be a marginal business.
Right
And there is going to be adequate profitability made from that business for the sustenance of that enterprise and its further progression.
ਜੀ
ਤੇ ਜਿਹੜਾ ਇੰਡੀਵਿਜੂਅਲ ਹੈ, ਜੇ ਇੰਡੀਵਿਜੂਅਲ ਬੇਸਿਸ ਤੇ ਆ ਜਾਏ ਤੇ ਉਹਦੀ ਫੈਮਿਲੀ ਜਿਹੜੀ ਹੈ ਬੜੀ ਈਜ਼ੀਲੀ ਆਪਣੇ ਆਪ ਨੂੰ ਸਸਟੇਨ ਕਰ ਸਕੇਗੀ ਫਰੋਮ the ਪ੍ਰੋਫਿਟੇਬਿਲਿਟੀ, ਐਂਡ ਉਹ ਬਿਜ਼ਨਸ ਫਰਦਰ ਪ੍ਰੋਗਰੈਸ਼ਨ ਵੀ ਕਰਨਗੇ।
ਹੂੰ ਹੂੰ
It will not remain a marginal business.
Right
So ਇਹਦਾ ਜਵਾਬ ਇਹ ਹੈ ਕਿ there is no set amount of investment.
However, based on our experience, as a thumb rule, ਅਸੀਂ ਇਹ ਦੱਸਦੇ ਹਾਂ ਆਪਣੇ ਕਲਾਇੰਟ ਨੂੰ ਕਿ ਤੁਹਾਡੀ ਮਿਨੀਮਮ ਇਨਵੈਸਟਮੈਂਟ ਇੱਕ ਲੱਖ ਪੰਜਾਹ ਹਜ਼ਾਰ ਡਾਲਰਸ ਦੀ ਹੋਣੀ ਚਾਹੀਦੀ ਹੈ, whether you are starting up a business or you are buying an existing running business.
ਜੀ ਹੂੰ ਹੂੰ
ਦੂਸਰੀ ਬੜੀ ਇੰਪੋਰਟੈਂਟ ਚੀਜ਼ ਇਹਦੇ ਵਿੱਚ ਇਹ ਚੀਜ਼ ਆ ਜਾਂਦੀ ਹੈ ਕਿ ਤੁਹਾਨੂੰ ਸਟਾਰਟਅਪ ਬਿਜ਼ਨਸ ਤਾਂ ਜਿਹੜਾ ਐਂਡੇਵਰ ਅੰਡਰਟੇਕ ਕਰਨਾ ਚਾਹੀਦਾ ਹੈ ਜੇ ਤੁਹਾਡਾ business is in one of the categories ਜਿਨ੍ਹਾਂ ਨੂੰ ਅਸੀਂ based on our experience transferable business ਮੰਨਦੇ ਹਾਂ।
Okay
Transferable in the sense that seamlessly transferable ਜਿਹੜੇ ਬਿਜ਼ਨੈਸਸ ਨੇ, there are certain types of business ਜਿਹੜੇ ਸੀਮਲੈਸਲੀ ਟ੍ਰਾਂਸਫਰੇਬਲ ਨੇ। ਇਹਦਾ ਮਤਲਬ ਇਹ ਹੁੰਦਾ ਆ ਕਿ ਇੱਕ ਵੀ ਦਿਨ ਤੁਸੀਂ ਆਪਣਾ ਰੈਵਨਿਊ ਨਹੀਂ ਲੂਜ਼ ਕਰੋਗੇ ਜੇ ਤੁਸੀਂ ਪਲਾਨ ਕੀਤਾ ਤੇ ਪਹਿਲੇ ਦਿਨ ਜਦੋਂ ਤੋਂ E two ਤੁਹਾਨੂੰ ਇਸ਼ੂ ਹੋ ਗਿਆ, you have started earning a revenue, ਠੀਕ ਹੈ, ਤੇ ਤੁਸੀਂ ਪ੍ਰੋਫਿਟੇਬਿਲਿਟੀ ਦੇ ਹੋ ਵਿੱਚ ਹੋਵੋਗੇ from the very beginning of that that business.
ਹੂੰ ਹੂੰ Right.
Such as, ਹੁਣ ਐਗਜ਼ਾਮਪਲ ਦੇ ਦਿੰਦਾ ਮੈਂ ਤੁਹਾਨੂੰ, ਜਿਵੇਂ ਟਰੱਕਿੰਗ ਬਿਜ਼ਨਸ ਹੈ।
ਯਾ
ਟਰੱਕਿੰਗ ਬਿਜ਼ਨਸ ਦੇ ਵਿੱਚ it can be very well planned. ਪਹਿਲੀ ਗੱਲ ਤਾਂ ਕਈ ਕੰਪਨੀਆਂ ਦੇ ਜਿਹੜੇ ਟਰੱਕਸ ਨੇ ਬੈਕ ਐਂਡ ਫੋਰਥ ਆਲਰੇਡੀ ਚੱਲਦੇ ਯੂਨਾਈਟਿਡ ਸਟੇਟਸ, ਤੇ ਉਹਨਾਂ ਨੂੰ E two ਮਿਲ ਗਿਆ ਤੇ ਉਹ ਲੋਡਸ ਜਿਹੜੇ ਨੇ ਯੂਨਾਈਟਿਡ ਸਟੇਟਸ ਵਿੱਚ ਚੱਕਣਾ ਸ਼ੁਰੂ ਕਰ ਦਿੰਦੇ ਆ from the very next day, ਕਿਉਂਕਿ during the processing time they have done everything that is required to be done in order for them to do this business from day one of getting the E two visa, ਠੀਕ ਹੈ।
ਯਾ ਹੂੰ ਹੂੰ Right.
ਦੂਸਰੀ ਚੀਜ਼ ਹੈ, ਜਿਹੜੇ ਟਰੱਕਿੰਗ ਬਿਜ਼ਨਸ ਯੂਨਾਈਟਿਡ ਸਟੇਟਸ ਨੂੰ ਨਹੀਂ ਵੀ ਚੱਲਦੇ, ਤੁਸੀਂ ਡੰਪ ਟਰੱਕ ਦਾ ਬਿਜ਼ਨਸ ਹੈ ਜਾਂ ਤੁਸੀਂ ਕਰੂਡ ਆਇਲ ਜਾਂ ਤੁਸੀਂ ਟੈਂਕਰਸ ਦਾ ਬਿਜ਼ਨਸ ਹੈ ਜਾਂ ਰੀਫਰਸ ਦਾ ਬਿਜ਼ਨਸ ਹੈ ਵਿਦਇਨ ਵਿਦਇਨ ਕੈਨੇਡਾ ਜਿਹੜਾ ਤੁਸੀਂ ਕਰ ਰਹੇ ਹੋ, let's say fat flat bed ਦਾ ਹੈ ਜਾਂ ਹੋਰ ਨੇ, ਇਹ ਟਾਈਪ ਦੇ ਵੀ ਜਿਹੜੇ ਟਰੱਕਿੰਗ ਦੇ ਬਿਜ਼ਨਸ ਨੇ ਇਮੀਡੀਏਟਲੀ ਟਰਾਂਸਫਰੇਬਲ ਨੇ because of the the way this thing can be transferred over to United States.
ਹੂੰ ਹੂੰ Right.
ਉਹਦਾ ਇੱਕ ਤਰੀਕਾ ਹੈ, ਇੱਕ ਸੀਮਲੈਸ ਤਰੀਕਾ। ਫਿਰ ਇਸੇ ਤਰੀਕੇ ਦੇ ਨਾਲ ਆ ਜਾਂਦੇ ਆ ਜਿਵੇਂ ਸੌਫਟਵੇਅਰ ਡਿਵੈਲਪਰਸ ਨੇ ਜਾਂ I T professionals ਨੇ, ਜਿਨ੍ਹਾਂ ਦੇ ਯੂਐਸ ਕੰਪਨੀਆਂ ਨਾਲ ਆਲਰੇਡੀ ਕੰਟਰੈਕਟ ਚੱਲ ਰਹੇ ਆ ਤੇ ਕੈਨੇਡਾ 'ਚ ਬੈਠੇ ਉਹ ਕਰ ਰਹੇ ਆ।
ਜੀ ਹੂੰ ਹੂੰ
All they have to do is basically transfer these contracts over to the United States, to their U S corporation.
Right.
And while the case is being processed, ਜਿਹੜਾ ਤਿੰਨ ਕੁ ਮਹੀਨੇ ਦਾ ਪ੍ਰੋਸੈਸ ਹੈ, ਪ੍ਰੋਸੈਸਿੰਗ ਟਾਈਮ ਦੇ ਦੌਰਾਨ they secure additional contracts on their U S companies name. So ਪਹਿਲੇ ਇੱਕ ਦਿਨ ਤੋਂ ਪਹਿਲੇ ਦਿਨ ਤੋਂ ਹੀ they are in business.
Okay.
Likewise, there are others, ਜਿਵੇਂ ਕਿ ਸ਼ੈਫਸ ਨੇ, ਕੁਕਸ ਨੇ ਜਾਂ ਹੋਰ ਇਸ ਤਰੀਕੇ ਦੇ ਜਿਹੜੇ ਜਿਹੜੇ ਓਨਰਸ ਨੇ, ਬਿਜ਼ਨਸ ਓਨਰਸ ਨੇ, ਜਿਹੜੇ ਸ਼ੈਫਸ ਤੇ ਕੁਕਸ ਥੈਮਸੈਲਵਸ ਨੇ ਤੇ ਉਹਨਾਂ ਕੋਲ ਇੱਥੇ ਐਸਟੈਬਲਿਸ਼ ਬਿਜ਼ਨਸ ਨੇ, ਉਹਨਾਂ ਨੇ ਇਹੀ ਚੀਜ਼ ਡੁਪਲੀਕੇਟ ਕਰ ਦੇਣੀ ਹੈ ਯੂਨਾਈਟਿਡ ਸਟੇਟਸ ਦੇ ਵਿੱਚ।
ਹੂੰ ਹੂੰ
ਇੱਕ ਪਲੇਸ ਦੇ ਲਈ ਪਿੱਛੇ ਆਪਣੇ ਉਹਨਾਂ ਨੇ ਜਿਹੜੇ ਕੁਕਿੰਗ ਯੂਟੈਂਸਿਲਸ ਲੈ ਲਏ, ਜਿਹੜੀ ਹੋਰ ਸਮੱਗਰੀ ਹੁੰਦੀ ਹੈ ਜਿਹੜੀ ਕੁਕਿੰਗ ਦੀ, ਜਿੱਦਾਂ ਕੁਝ ਵੀ ਹੈ ਜਿਹੜਾ ਉਹਨਾਂ ਨੂੰ ਚਾਹੀਦਾ ਹੁੰਦਾ for the purpose of cooking, ਉਹ ਲੈ ਲਿਆ, ਜਿੰਨੀਆਂ ਗਰੋਸਰੀ ਆਈਟਮਸ ਨੇ ਜਾਂ ਹੋਰ ਚੀਜ਼ਾਂ ਨੇ, ਵੈਜੀਟੇਬਲ ਨੇ, ਪ੍ਰੋਡਿਊਸ ਹੈ, ਦਿਸ ਐਂਡ that. ਉਹਦੇ ਨਾਲ ਉਹਨਾਂ ਨੇ ਜਿਹੜੇ ਜਿਸ ਦਿਨ ਉਹਨਾਂ ਨੂੰ E two ਮਿਲਿਆ, ਉਹਨਾਂ ਨੇ ਆਪਣੇ ਉਸੇ ਦਿਨ ਸ਼ੁਰੂ ਕਰ ਲਿਆ ਤੇ their products would start selling on you know let's say Uber Eats ਹੈ ਜਾਂ ਤੁਹਾਡੇ ਜਿਹੜੇ DoorDash type apps ਨੇ ਜਾਂ ਤੁਹਾਡੇ Skip the Dishes type apps ਨੇ, ਉਹਨਾਂ ਦੇ ਪਹਿਲੇ ਦਿਨ ਤੋਂ ਬਿਜ਼ਨਸ ਸ਼ੁਰੂ ਹੋ ਗਿਆ।
ਯਾ ਹੂੰ ਹੂੰ
ਫਿਰ ਕਈ ਤਰੀਕੇ ਦੇ ਪ੍ਰੈਕਟੀਸ਼ਨਰਸ ਨੇ, ਜਿਵੇਂ ਵੈਟਨੇਰੀਅਨਸ ਹੋ ਗਏ, ਡੈਂਟਿਸਟ ਹੋ ਗਏ, ਡੈਂਟਲ ਸਰਜਨਸ ਨੇ, ਦੂਜੇ ਨੇ, ਆਹ ਕਾਇਰੋਪ੍ਰੈਕਟਰਸ ਨੇ ਜਾਂ ਆਪਣੇ ਫਿਜ਼ੀਓਥੈਰੇਪਿਸਟ ਨੇ, ਜਿਨ੍ਹਾਂ ਦੀ ਕੁਆਲੀਫਿਕੇਸ਼ਨਸ ਇਕੁਏਟੇਬਲ ਨੇ ਵਿਦ ਸਰਟਨ ਸਟੇਟਸ ਜਿਹੜੀਆਂ ਉਹਨਾਂ ਨੂੰ ਰੈਕਗਨਾਈਜ਼ ਕਰਦੇ ਨੇ।
ਰਾਈਟ ਹੂੰ ਹੂੰ ਠੀਕ
ਉਹਨਾਂ ਦੇ ਵਿੱਚ ਆਪਣੀ ਉਹ ਖੋਲਦੇ ਆ ਪ੍ਰੈਕਟਿਸ ਤੇ ਰਾਈਟ ਅਵੇ ਫਸਟ ਦਿਨ ਤੋਂ ਉਹਨਾਂ ਦੇ ਜਿਹੜੇ ਪੇਸ਼ੈਂਟਸ ਹੋਣੇ ਸ਼ੁਰੂ ਹੋ ਸਕਦੇ।
ਹੂੰ ਹੂੰ
ਇਹ ਤਾਂ ਹੋ ਗਏ ਜਿਹੜੇ ਬਿਜ਼ਨੈਸਸ ਰਾਈਟ ਅਵੇ ਟ੍ਰਾਂਸਫਰ।
ਟ੍ਰਾਂਸਫਰ ਹੋ ਸਕਦੇ ਨੇ ਜੀ।
ਇਹਨਾਂ ਨੂੰ ਛੱਡ ਕੇ ਅਸੀਂ ਯੂਜੂਅਲੀ ਰੈਕਮੈਂਡ ਇਹ ਨਹੀਂ ਕਰਦੇ ਕਿਸੇ ਇੰਡੀਵਿਜੂਅਲ ਨੂੰ ਕਿ ਤੁਸੀਂ ਸਟਾਰਟਅਪ ਦੇ ਵਿੱਚ ਜਾਓ, ਕਿਉਂਕਿ ਕਿਸੇ ਵੀ ਬਿਜ਼ਨਸ ਨੂੰ ਸਟਾਰਟ ਕਰਕੇ, ਐਸਟੈਬਲਿਸ਼ ਕਰਕੇ, ਉਹਦੇ ਵਿੱਚੋਂ ਪ੍ਰੋਫਿਟੇਬਿਲਿਟੀ ਕੱਢਣ ਨੂੰ there will be a significant amount of time and money involved.
ਹੂੰ ਹੂੰ Absolutely.
ਖਾਸ ਕਰਕੇ ਜਿਹੜੀ ਤੁਹਾਡੀ ਆਪਣੀ ਸਸਟੇਨੈਂਸ ਲਈ, while your business coming into the profitability mode, ਤੁਹਾਨੂੰ ਆਪਣੇ ਆਪ ਨੂੰ ਸਸਟੇਨ ਕਰਨਾ ਪਏਗਾ ਉਹਨਾਂ ਮਹੀਨਿਆਂ ਲਈ ਤੇ ਉਹ ਤੁਸੀਂ ਫਿਰ ਆਪਣੀ ਉਹ start eating away at your savings.
ਹੂੰ ਜੀ
That is not that is something that we do not recommend.
ਹੂੰ ਹੂੰ
In that case scenario, ਇੱਕ ਇੰਡੀਵਿਜੂਅਲ ਨੂੰ ਇੱਕ reasonable, well established, profit making ਜਿਹੜਾ ਬਿਜ਼ਨਸ ਉਹ ਆਇਡੈਂਟੀਫਾਈ ਕਰਕੇ ਬਾਏ ਕਰਨਾ ਚਾਹੀਦਾ ਹੈ, ਜਿਹਦੇ ਵਿੱਚ ਅਸੀਂ ਕਰਦੇ ਹਾਂ, ਸਾਡੀ ਐਕਸਪਰਟੀਜ਼ ਹੈਗੀ ਹੈ how to go about doing so.
ਠੀਕ ਹੈ Right Okay.
We have got connection various business.
ਸੋ ਇਹਦੇ ਬਾਰੇ ਜੀ ਤੁਹਾਡੇ ਤੋਂ ਮੈਂ ਵਿਸਥਾਰ ਵਿੱਚ ਗੱਲਬਾਤ ਕਰਨਾ, ਜਾਣਕਾਰੀ ਲੈਣਾ ਚਾਹਾਂਗਾ, because it's easier said and done and it seems to be very charming ਕਿ ਜੀ ਤੁਸੀਂ ਇੱਕ ਨਵੀਂ ਥਾਂ ਤੇ ਜਦੋਂ ਜਾਣਾ ਹੈ, ਐਸਟੈਬਲਿਸ਼ ਹੋਣਾ ਹੈ, you ought to ਨੋ ਉੱਥੋਂ ਦੇ ਰੂਲਸ ਐਂਡ ਰੈਗੂਲੇਸ਼ਨਸ ਜਾਂ ਉੱਥੋਂ ਦਾ ਕਿਸ ਤਰੀਕੇ ਦਾ ਬਿਜ਼ਨਸ ਤੁਸੀਂ ਐਕਵਾਇਰ ਕਰਨ ਜਾ ਰਹੇ ਹੋ, ਤੇ ਉੱਥੇ W W I C S ਕਿਵੇਂ ਮਦਦ ਕਰ ਸਕਦੀ ਹੈ, ਇਸ ਬਾਰੇ ਤੁਹਾਡੇ ਤੋਂ ਜਾਣਕਾਰੀ ਲੈਣੀ ਹੈ। ਲੇਕਿਨ ਉਸ ਤੋਂ ਪਹਿਲਾਂ ਮੈਂ ਦੱਸਦਾ ਕਿ ਅੱਜ ਦਾ ਇਹ ਪ੍ਰੋਗਰਾਮ ਅ, ਤੁਹਾਡੇ ਤੱਕ ਪਹੁੰਚਾਇਆ ਜਾ ਰਿਹਾ ਜੀ U S entry waiver services ਵੱਲੋਂ। ਐਜ਼ ਅ ਕੈਨੇਡੀਅਨ ਸਿਟੀਜ਼ਨ ਜੇਕਰ ਤੁਹਾਨੂੰ ਕਿਸੇ ਵਜ੍ਹਾ ਕਾਰਨ ਵੀ ਅਮਰੀਕਾ ਜਾਣ ਤੋਂ ਰੋਕਿਆ ਗਿਆ ਹੈ ਤੇ ਤੁਹਾਨੂੰ ਵੇਵਰ ਮਿਲ ਸਕਦਾ ਹੈ। ਕੈਨ ਸਕਾਟ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਅ, ਇਹਨਾਂ ਦਾ ਫੋਨ ਨੰਬਰ ਹੈ ਛੇ ਜ਼ੀਰੋ ਚਾਰ ਪੰਜ ਛੇ ਦੋ ਅੱਠ ਇੱਕ ਚਾਰ ਜ਼ੀਰੋ ਤੇ ਇਹਨਾਂ ਦਾ ਆਫਿਸ ਹੈ ਸੱਤ ਇੱਕ ਛੇ ਚਾਰ ਸਕਾਟ ਰੋਡ, ਸਰੀ। ਸਾਡੇ ਅਗਲੇ ਸਹਿਯੋਗੀ ਹਨ ਭਰਤ ਜਿਊਲਰਸ। ਹਰ ਕਿਸਮ ਦੀ ਜਿਊਲਰੀ ਦੇ ਮਾਹਰ ਨੇ ਅਤੇ ਇਹਨਾਂ ਦਾ ਜਿਹੜਾ ਸ਼ੋਰੂਮ ਹੈ ਉਹ ਪਾਇਲ ਬਿਜ਼ਨਸ ਸੈਂਟਰ ਸਰੀ ਵਿੱਚ ਹੈ, ਯੂਨਿਟ ਨੰਬਰ ਇੱਕ ਇੱਕ ਪੰਜ, ਅੱਠ ਇੱਕ ਦੋ ਜ਼ੀਰੋ ਇੱਕ ਦੋ ਅੱਠ ਸਟਰੀਟ, ਸਰੀ। ਫੋਨ ਨੰਬਰ ਹੈ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ। ਤੇ ਸਾਡੇ ਅਗਲੇ ਸਹਿਯੋਗੀ ਹਨ ਸੁਖੀਬਾਤ ਮੋਟਰਸ। ਸੁਖੀਬਾਤ ਮੋਟਰਸ ਜਾਣੇ ਪਛਾਣੀ ਇੱਕ ਨਾਮ ਹੈ ਜੀ ਕਮਿਊਨਿਟੀ ਦਾ, ਜਿਸ ਕਿ ਕਾਰਾਂ ਵਿੱਚ ਡੀਲ ਕਰਦੇ ਨੇ ਤੇ ਇਹਨਾਂ ਦਾ ਟਰੱਕ ਸੈਂਟਰ ਵੀ ਹੈਗਾ ਹੈ। ਹਰ ਕਿਸਮ ਦੀ ਵਧੀਆ ਕਾਰਾਂ ਤੇ ਟਰੱਕਸ ਤੁਸੀਂ ਇਹਨਾਂ ਕੋਲੋਂ ਲੈ ਸਕਦੇ ਹੋ। ਐਡਰੈਸ ਹੈ ਇੱਕ ਛੇ ਤਿੰਨ ਇੱਕ ਪੰਜ ਫਰੇਜ਼ਰ ਹਾਈਵੇ, ਸਰੀ ਤੇ ਫੋਨ ਨੰਬਰ ਹੈ ਛੇ ਜ਼ੀਰੋ ਚਾਰ ਪੰਜ ਸੱਤ ਦੋ ਸੱਤ ਅੱਠ, ਮਾਫੀ ਚਾਹਨਾ, ਛੇ ਜ਼ੀਰੋ ਚਾਰ ਪੰਜ ਅੱਠ ਜ਼ੀਰੋ ਇੱਕ ਜ਼ੀਰੋ ਜ਼ੀਰੋ ਜ਼ੀਰੋ, ਛੇ ਜ਼ੀਰੋ ਚਾਰ ਪੰਜ ਅੱਸੀ ਇੱਕ ਹਜ਼ਾਰ। ਸੋ ਅੱਜ ਅਸੀਂ ਪਰਵਿੰਦਰ ਸੰਧੂ ਜੀ ਨਾਲ ਗੱਲਬਾਤ ਕਰ ਰਹੇ ਹਾਂ ਤੇ ਤੁਹਾਡੇ ਕੋਲ ਐਜ਼ ਅ ਕੈਨੇਡੀਅਨ ਸਿਟੀਜ਼ਨ ਕੀ ਆਪਸ਼ਨਸ ਹੈਗੇ ਨੇ ਜੇਕਰ ਤੁਸੀਂ ਫੈਡ ਅਪ ਹੋ ਰਹੇ ਹੋ ਇੱਥੋਂ ਦੇ ਸਿਸਟਮ ਨਾਲ, ਜੋ ਹਾਲਾਤ ਬਣਦੇ ਜਾ ਰਹੇ ਨੇ, ਅਮਰੀਕਾ ਜਾਣ ਵਿੱਚ ਇਹ ਤੁਹਾਡੀ ਮਦਦ ਕਰ ਸਕਦੇ ਨੇ। ਇਹਨਾਂ ਨੇ ਬੜੇ ਵਿਸਥਾਰ ਵਿੱਚ ਸਾਨੂੰ ਦੱਸਿਆ ਕਿ ਕਿਹੜੇ-ਕਿਹੜੇ ਤੁਹਾਡੇ ਕੋਲ ਆਪਸ਼ਨਸ ਅਵੇਲੇਬਲ ਨੇ। ਪਰ ਜਿੱਥੇ ਬਿਜ਼ਨਸ ਦੀ ਗੱਲ ਆਉਂਦੀ ਏ, ਇੱਕ ਨਵੀਂ ਥਾਂ ਵਿੱਚ ਜਾ ਕੇ ਕਿੰਨੀ ਕੁ ਅਸੀਂ ਰਿਸਰਚ ਕਰ ਸਕਨੇ ਹਾਂ, ਕਿਸ ਤਰੀਕੇ ਨਾਲ ਸਹੀ ਬਿਜ਼ਨਸ ਲੱਭ ਸਕਨੇ ਹਾਂ, ਉਹਦੇ ਵਿੱਚ ਕਿਸ ਤਰੀਕੇ ਨਾਲ ਇਹ ਕੰਪਨੀ ਮਦਦ ਕਰ ਸਕਦੀ ਹੈ, ਆਓ ਇਸ ਬਾਰੇ ਕੋਈ ਜਾਣਕਾਰੀ ਲੈਣੇ। ਜੀ ਪਰਵਿੰਦਰ ਜੀ, ਸੋ ਸਾਨੂੰ ਹੁਣ ਵਿਸਥਾਰ ਵਿੱਚ ਦੱਸੋ ਕਿ ਕਿਸ ਤਰੀਕੇ ਨਾਲ ਤੁਸੀਂ ਅ, ਨਾ ਸਿਰਫ ਡਾਕੂਮੈਂਟਸ ਦੇ ਵਿੱਚ ਬਲਕਿ ਬਿਜ਼ਨਸ ਐਕਵਾਇਰ ਕਰਨ ਵਿੱਚ ਵੀ ਮਦਦ ਕਰ ਸਕਦੇ
ਪਹਿਲੀ ਗੱਲ ਤਾਂ ਇਹ ਹੈ ਜੀ, ਹਰੇਕ ਜਿਹੜਾ ਪਰਸਨ ਹੈ ਇਸ ਕੈਟਾਗਰੀ ਜਿਹੜਾ ਜਾ ਰਿਹਾ, they have to register a corporation in United States.
ਹੋ। ਓਕੇ।
ਮੈਂਡੇਟਰੀ ਨਹੀਂ ਹੈ ਕਿ ਉਹਨਾਂ ਨੇ ਕਾਰਪੋਰੇਸ਼ਨ ਰਜਿਸਟਰ ਕਰਨੀ ਹੈ। ਉਹ ਐਗਜ਼ਿਸਟਿੰਗ ਕਾਰਪੋਰੇਸ਼ਨ ਜਿਹੜੀ ਹੈ, ਉਹਨੂੰ ਵੀ ਬਾਏ ਕਰ ਸਕਦੇ ਆ, ਬਟ we we very ਬਹੁਤ ਸਟਰੋਂਗਲੀ ਅਸੀਂ ਇਹ ਇਹਦੇ ਅਗੇਂਸਟ ਐਡਵਾਈਜ਼ ਕਰਦੇ ਹਾਂ।
ਓਕੇ।
ਸੋ ਕਿਉਂਕਿ ਜੇ ਤੁਸੀਂ ਕਾਰਪੋਰੇਸ਼ਨ ਸਿੱਧੀ ਐਜ਼ it is bye ਕਰਦੇ ਹੋ, ਤਾਂ ਉਹਦੀਆਂ ਜਿਹੜੀਆਂ ਲਾਇਬਿਲਿਟੀਜ਼ ਨੇ, ਪੁਰਾਣੀਆਂ ਜਿਹੜੀਆਂ ਵੀ ਚੀਜ਼ਾਂ ਉਸ ਕਾਰਪੋਰੇਸ਼ਨ ਦੇ ਵਿੱਚ ਹੋਈਆਂ ਨੇ, ਜਿਹੜੀਆਂ ਜਾਣੀਆਂ ਅਣਜਾਣੀਆਂ ਚੀਜ਼ਾਂ ਨੇ, they can come back and haunt you.
ਹੂੰ ਹੂੰ
ਕੋਈ ਸੂ ਕਰ ਸਕਦਾ ਪੁਰਾਣੇ ਕੋਈ ਵੀ ਉਹਨਾਂ ਦੇ ਸਟੇਟ ਆਫ ਅਫੇਅਰਸ ਕਰਕੇ, ਕੋਈ ਉਹਨਾਂ ਦੀਆਂ ਫਾਈਲਿੰਗਸ ਨੇ ਗਵਰਨਮੈਂਟ ਦੇ ਨਾਲ, ਉਹਨਾਂ ਦੀ ਕੰਪਲਾਈਂਸਸ ਨੇ, ਉਹਨਾਂ ਦੇ ਵਿੱਚ ਉੱਤੇ ਥੱਲੇ ਹੋ ਸਕਦੀਆਂ ਚੀਜ਼ਾਂ। So it is always better to register a new corporation. ਉਹ ਨਵੀਂ ਕਾਰਪੋਰੇਸ਼ਨ ਜਿਹੜੀ ਹੈ, ਉਹ ਅਸੀਂ ਰਜਿਸਟਰ ਕਰਾ ਕੇ ਦਿੰਦੇ ਹਾਂ and most likely it has to be a limited liability corporation.
okay. ਹੂੰ ਹੂੰ
ਉਹਦੇ ਵੀ ਰੀਜ਼ਨ। Then ਉਹਦਾ ਜਿਹੜਾ EMPLOYMENT identification number ਲੈਣਾ ਹੁੰਦਾ ਇੰਟਰਨਲ ਜਿਹੜੀ ਇੰਟਰਨਲ ਰੈਵਨਿਊ ਸਰਵਿਸਿਜ਼ ਤੋਂ, ਉਹਨਾਂ ਤੋਂ ਅਸੀਂ ਉਹ ਲੈਂਦੇ ਹਾਂ ਤੇ ਉਸ ਤੋਂ ਬਾਅਦ then we get a bank account operational for their corporation, right?
Okay.
Thereafter, we get a detailed business plan prepared for their business activities in United States, whether it is starting up a business or it is for actually acquiring a type of business. ਕਿਸੇ ਇੱਕ set type of business ਦੇ ਵਿੱਚ ਜੇ ਉਹ ਪੈਣਾ ਚਾਹੁੰਦੇ ਆ, basically by purchasing it, ਉਹਦੀ ਵੀ business plan ਬਣਾਉਣੀ ਜ਼ਰੂਰੀ ਹੈ। So regardless whether you're starting up or you're purchasing a business, ਤੁਹਾਡੇ ਕੋਲ business plan ਹੋਣੀ ਜ਼ਰੂਰੀ ਹੈ, ਕਿਉਂਕਿ ਤੁਸੀਂ futuristic ਉਹਦਾ aspects, ਜਿਹੜੀ ਉਹਦੀ progression ਦਿਖਾਉਣੀ ਹੁੰਦੀ ਹੈ for the next five years.
ਹੂੰ ਹੂੰ
So ਸੋ ਉਹ ਬਣਾਉਂਦੇ ਹਾਂ ਅਸੀਂ ਰੀਅਲਿਸਟਿਕ, ਜਿਹੜੀ ਉਸ ਜੀਓਗ੍ਰਾਫਿਕਲ ਜਿਹੜਾ ਏਰੀਆ ਹੈ ਉਹਦੇ ਨਾਲ ਮੇਲ ਖਾਂਦੀ ਹੋਵੇ, ਉਹਦੇ ਜਿਹੜੇ ਸ- ਉਹ ਉਹਦੇ ਜਿਹੜੇ ਫੈਕਟਸ ਐਂਡ ਫਿਗਰਸ ਤੇ ਸਾਰਾ ਕੁਝ ਜਿਹੜਾ ਹੈ ਉਹਦੇ ਵਿੱਚ ਜਿਹੜਾ ਇਨਕੋਰਪੋਰੇਟਡ ਹੋਵੇ।
ਜੀ। ਹੂੰ ਹੂੰ
Then we go about assisting them in setting up of that business, such as ਹੁਣ ਟਰੱਕਿੰਗ ਬਿਜ਼ਨਸ ਦੇ ਵਿੱਚ ਜਿਵੇਂ ਕਈਆਂ ਕੋਲ ਇਕਵਿਪਮੈਂਟ ਇੱਥੇ ਹੁੰਦਾ, though that equipment has to be transferred over to the U S company. ਉਹ ਕਿਵੇਂ ਕਰਨਾ ਡਿਊਟੀ ਫ੍ਰੀ ਤੁਸੀਂ, ਉਹਦੇ ਬਾਰੇ ਅਸੀਂ ਉਹਨਾਂ ਨੂੰ ਐਡਵਾਈਸ ਕਰਦੇ। Then lease ਵਗੈਰਾ ਜਿਹੜੀਆਂ ਸਾਈਨ ਕਰਨੀਆਂ ਨੇ ਪ੍ਰੈਮਿਸਿਸ ਦੀਆਂ, ਉਹਦੇ ਬਾਰੇ ਐਡਵਾਈਸ ਕਰਦੇ ਕਿ ਕੰਡੀਸ਼ਨਲ ਲੀਜ਼ਸ ਕਿਸ ਹਿਸਾਬ ਨਾਲ ਸਾਈਨ ਹੋ ਸਕਦੀਆਂ ਨੇ। ਕੰਡੀਸ਼ਨਲ ਦਾ ਮਤਲਬ ਇਹ ਹੈ ਕਿ ਤੁਸੀਂ ਉਹ ਪੱਕੀ ਲੀਜ਼ ਨਹੀਂ ਜੇ ਸਾਈਨ ਕਰਨੀ, you will keep it contingent, basically conditional on issuance of E two.
ਜੀ। ਹੂੰ ਹੂੰ
Likewise, ਕਈ ਵਾਰੀ ਜਿਹੜੇ ਨੇ ਇਕਵਿਪਮੈਂਟ ਬਾਏ ਕਰਨਾ ਹੁੰਦਾ, ਟੂਲਸ ਬਾਏ ਕਰਨੇ ਹੁੰਦੇ ਆ ਕਈ ਵਾਰੀ, ਜਿਸ ਨੇ ਇਕਵਿਪਮੈਂਟ ਦੇ ਵਿੱਚ ਟਰੈਕਟਰ ਟ੍ਰੇਲਰਸ ਵੀ ਆਉਂਦੇ ਆ, ਹੋਰ ਚੀਜ਼ਾਂ ਆਉਂਦੀਆਂ ਨੇ, ਜਿਵੇਂ ਫੋਰ ਐਗਜ਼ਾਮਪਲ ਜੇ ਕੋਈ ਵੈਟਰਨਰੀਅਨ ਹੈ, ਉਹਦੇ ਜਿਹੜਾ ਇਕਵਿਪਮੈਂਟ ਹੈ ਫॉर the clinic ਉਹ ਬਾਏ ਕਰਨਾ ਤੇ ਅਦਰ ਅਦਰ ਥਿੰਗਸ ਡਿਫਰੈਂਟ ਦੇ ਵਿੱਚ ਜਿਹੜੀਆਂ ਚਾਹੀਦੀਆਂ ਹੁੰਦੀਆਂ ਨੇ, ਉਹਨਾਂ ਦੀਆਂ ਡੀਲਸ ਤੁਸੀਂ ਕਿਵੇਂ ਬਣਾਉਣੀਆਂ ਤੇ ਐਸਕਰੋ ਅਕਾਊਂਟਸ ਦੇ ਉੱਤੇ ਥਰੂ ਕਿਵੇਂ ਰੂਟ ਕਰਨਾ।
ਹੂੰ ਹੂੰ ਠੀਕ ਹੈ।
ਜੇ ਤੁਸੀਂ ਐਸਟੈਬਲਿਸ਼ਡ ਬਿਜ਼ਨਸ ਬਾਏ ਕਰਨਾ ਹੈ ਤੇ ਉਹਦੇ what is the way to go about it, ਜਿਵੇਂ ਕਿ ਜਿਹੜੇ ਬਿਜ਼ਨਸ ਬ੍ਰੋਕਰਸ ਨੇ, ਉਹਨਾਂ ਕੋਲ ਜਿਹੜੀਆਂ ਬਿਜ਼ਨਸ ਲਿਸਟਿੰਗਸ ਨੇ, ਉਹ ਕਿਵੇਂ ਤੁਸੀਂ ਜਿਹੜੀਆਂ ਨੇ ਸਿਫਟ ਥਰੂ ਕਰਾਉਣੀਆਂ ਨੇ, ਕਿਹੜੇ ਟਾਈਪ ਦੇ ਬਿਜ਼ਨਸ ਦੀ ਰਿਕੁਆਇਰਮੈਂਟਸ ਤੁਸੀਂ ਕਿਹੜੀਆਂ ਪ੍ਰੋਜੈਕਟ ਕਰਨੀਆਂ ਨੇ, what is the basically bottom line, What is EBITDA and EBITDA the relationship as far as the asking price is concerned, ਉਹ ਕੀ ਹੈ, ਠੀਕ ਹੈ।
ਜੀ।
ਸੋ ਬਥੇਰੀਆਂ ਇਹਦੇ ਵਿੱਚ ਜਿਹੜੀਆਂ ਟੈਕਨੀਕੈਲਿਟੀਜ਼ ਉਹ ਹੁੰਦੀਆਂ ਨੇ। ਹੁਣ ਸਾਨੂੰ ਇੰਨਾ ਤਜਰਬਾ ਹੋ ਗਿਆ, ਸਾਡੇ ਲਈ ਤਾਂ it is like a deck of cards, like I usually ਐ ਰੱਖ ਕੇ ਠੀਕ ਹੈ ਨਾ।
Right.
So that is our level of expertise. They we are there to assist individuals from point A to point Z seamlessly in a completely hassle free and completely effortless manner, ਤਾਂ ਕਿ ਉਹਨਾਂ ਦੀ ਉਹਨਾਂ ਦੀ ਅਸੀਂ ਸਿਰਫ ਡਾਕੂਮੈਂਟ ਚਾਰ ਇਕੱਠੇ ਕਰਕੇ E two ਨਹੀਂ ਦਵਾ ਰਹੇ, we are making sure that they are successful in this endeavor.
ਹੂੰ ਹੂੰ okay ਹੂੰ ਹੂੰ ਠੀਕ Okay, that's excellent, because definitely ਜੀ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ ਕਿ ਇੱਕ ਨਵਾਂ ਵਿਅਕਤੀ ਜੇਕਰ ਜਾਣਾ ਚਾਹੇ ਆਪਣੇ ਆਪ ਤੇ ਇੰਨਾ ਸਾਰਾ ਕੁਝ ਉਸ ਨੂੰ ਮੈਨੇਜ ਕਰਨਾ ਬੜਾ ਔਖਾ ਹੋਏਗਾ, ਬਟ ਅੰਡਰ ਵਨ ਰੂਫ ਜੇ ਸਰਵਿਸਿਜ਼ ਮਿਲ ਜਾਣ ਤਾਂ ਉਹਦੇ ਵਾਸਤੇ ਬੜਾ ਈਜ਼ੀ ਟ੍ਰਾਂਸਫਰ ਹੋ ਸਕਦਾ ਹੈ।
That is that's what our
ਅ, ਜਿਹੜੇ ਵੀਜ਼ਾ ਦਾ ਜ਼ਿਕਰ ਕੀਤਾ ਤੁਸੀਂ ਪਰਵਿੰਦਰ ਜੀ, ਇਹਦੀ ਕੋਈ ਵੈਲਿਡਿਟੀ ਹੈਗੀ ਹੈ ਕਿ ਇਹ ਫॉर ਲਾਈਫ ਲੌਂਗ ਹੁੰਦਾ ਹੈ ਜਾਂ ਇਸ ਨੂੰ ਕਾਈਂਡ ਆਫ ਦੁਬਾਰਾ ਰੀਨਿਊ ਕਰਾਉਣਾ ਪੈਂਦਾ ਹੈ? ਤੇ ਫਿਰ ਪਰਮਨੈਂਟ ਸਟੇਟਸ ਵਾਸਤੇ ਵੀ ਕੀ ਅ, ਤੁਸੀਂ ਮਦਦ ਕਰਦੇ ਹੋ ਅਪਲਾਈ ਕਰਨ ਲਈ?
ਬਿਲਕੁਲ ਜੀ, ਵੀ ਡੂ. ਪਹਿਲੀ ਗੱਲ ਤਾਂ ਇਹ ਹੈ, ਜਿਹੜਾ ਕੈਨੇਡੀਅਨਸ ਨੂੰ ਜਿਹੜਾ ਵੀਜ਼ਾ ਮਿਲਦਾ E two, ਉਹਦੀ ਡਿਊਰੇਸ਼ਨ ਪੰਜ ਇਅਰਸ ਦੀ।
ਓਕੇ।
ਠੀਕ ਹੈ, as long as you are in compliance with what you have stated that you would be doing, ਜਾਂ ਤੁਸੀਂ ਕੋਈ ਹੋਰ ਐਕਟੀਵਿਟੀ ਜੇ ਬਿਜ਼ਨਸ ਦੀ ਇਹ ਇਹਨਾਂ ਪੰਜਾਂ ਸਾਲਾਂ ਦੇ ਵਿੱਚ ਕੀਤੀ ਹੈ ਤੇ ਤੁਸੀਂ ਅਪਡੇਟ ਕਰਦੇ ਰਹੇ ਹੋ ਅਥਾਰਟੀਜ਼ ਨੂੰ, ਇਮੀਗ੍ਰੇਸ਼ਨ ਅਥਾਰਟੀਜ਼ ਨੂੰ, ਤਾਂ ਤੁਹਾਡੀ ਐਕਸਟੈਂਸ਼ਨਸ ਦੀ ਅੱਗੇ ਕੋਈ ਪ੍ਰੋਬਲਮ ਨਹੀਂ ਹੈਗੀ ਤੇ ਐਕਸਟੈਂਸ਼ਨਸ ਤੁਹਾਨੂੰ ਲਾਈਫ ਲੌਂਗ ਮਿਲ ਸਕਦੀਆਂ ਨੇ।
ਹੂੰ ਹੂੰ
There is ਨੋ ਵੀ ਇਹਦੇ ਤੇ ਕੱਟ ਆਫ ਟਾਈਮਸ ਨਹੀਂ ਹੈਗੇ ਕਿ E two ਦੀ ਸਿਰਫ ਇੰਨੀ ਇੰਨੀ ਹੀ ਐਕਸਟੈਂਸ਼ਨਸ ਹੋ ਸਕਦੀ ਹੈ, ਇਹ ਨਹੀਂ ਹੋ ਸਕਦੀ।
ਹੂੰ ਹੂੰ
ਲਾਈਫ ਲੌਂਗ ਤੁਸੀਂ ਲੈ ਸਕਦੇ ਹੋ।
ਜੀ।
ਪਰ ਦੂਸਰੀ ਚੀਜ਼ ਜਿਹਨੂੰ ਅਸੀਂ ਕਹਿੰਦੇ ਆ ਇਨਐਵਿਟੇਬਲ ਇਵੈਂਚੁਅਲਿਟੀ, ਉਹ ਚੀਜ਼ ਜਿਹੜੀ ਕਿ ਆਰਗੈਨਿਕਲੀ ਆਪਣੇ ਆਪ ਹੁੰਦੀ ਉਹ ਹੁੰਦੀ ਹੈ, ਜਿਹੜੀ ਅਸੀਂ ਦੇਖਦੇ, ਉਹ ਇਹ ਹੈ ਕਿ ਜਿਹੜਾ ਕੋਈ ਬੰਦਾ ਯੂਨਾਈਟਿਡ ਸਟੇਟਸ ਚਲਾ ਗਿਆ, ਉਹ ਜਿਹੜਾ ਜੇ ਇਸ ਤਰੀਕੇ ਦੇ ਨਾਲ, ਜਿਹੜੇ ਤਰੀਕੇ ਦੇ ਨਾਲ ਅਸੀਂ ਉਹਨਾਂ ਨੂੰ ਸੈਟਲ ਕਰੀਦਾ ਹੈ, ਉਹਨਾਂ ਨੇ very good amount of profit ਉਹਨਾਂ ਨੇ ਬਣਾਉਣਾ ਸ਼ੁਰੂ ਕਰ ਦੇਣਾ।
ਹੂੰ ਹੂੰ ਓਕੇ।
ਬਾਕੀ ਉਹ ਜਿਹੜੀ ਵੀ ਉਹਨਾਂ ਕੋਲ ਐਸੈਟਸ ਇੱਥੇ ਹੁੰਦੇ ਆ, ਉਹ ਟ੍ਰਾਂਸਫਰ ਕਰ ਲੈਂਦੇ ਆ।
ਹੂੰ ਹੂੰ
ਵਧੀਆ ਉਹਨਾਂ ਨੇ ਉਹ ਜਾ ਕੇ ਉੱਥੇ ਘਰ ਲੈਂਦੇ ਆ, ਚਾਰ ਪੰਜ ਲੱਖ ਦਾ ਘਰ ਆ ਜਾਂਦਾ, ਜਿਹੜੇ ਪੰਜ ਕੁ ਬੈੱਡਰੂਮ ਦਾ ਹਾਊਸ ਹੈ ਪੂਰੇ ਵੱਡੇ ਲੋਟ ਦੇ ਉੱਤੇ। ਸੋ ਪੇਡ ਆਫ ਉਹਨਾਂ ਦੀ ਜਿਹੜੀ ਉਹ ਘਰ ਉੱਥੇ ਉਹ, ਅਹ, ਜਿਹੜਾ ਬਣ ਜਾਂਦਾ ਬੜਾ ਈਜ਼ੀ।
ਜੀ।
ਜੇ ਬਿਜ਼ਨਸ ਉਹਨਾਂ ਨੇ ਬਾਏ ਕਰਦੇ ਆ, ਯੂਜੂਅਲੀ ਦੋ ਢਾਈ ਤਿੰਨ ਲੱਖ ਦਾ ਕੋਈ ਬਾਏ ਕਰਦਾ, ਕੋਈ ਜ਼ਿਆਦਾ ਵੀ ਕਰਦੇ ਨੇ, ਪਰ ਲੈਟਸ ਸੇ ਜਸਟ ਜਿਹੜੀ ਆਮ ਜਿਹੜੇ ਬਾਏ ਕਰਦੇ ਆ ਇਸ ਰੇਂਜ ਦੇ ਵਿੱਚ, ਤੇ ਜਿਹੜਾ ਵੀਹ ਪੱਚੀ ਹਜ਼ਾਰ ਡਾਲਰ ਉਹਨਾਂ ਨੂੰ ਮਹੀਨੇ ਦਾ ਛੱਡ ਰਿਹਾ, ਠੀਕ ਹੈ।
ਹੂੰ ਹੂੰ
ਸਪਾਊਸ ਜਿਹੜੀ ਹੈ, ਉਹਨਾਂ ਕੋਲ ਓਪਨ ਵਰਕ ਪਰਮਿਟ ਹੁੰਦਾ ਤਾਂ ਉਹਨਾਂ ਦੀ ਅਰਨਿੰਗਸ ਅਲੱਗ ਹੁੰਦੀਆਂ ਨੇ।
ਜੀ।
With this kind of a setup, plus ਜਿਹੜੀ ਉਹਨਾਂ ਦੀ ਇੱਥੇ ਦੀਆਂ ਸੇਵਿੰਗਸ ਟ੍ਰਾਂਸਫਰ ਓਵਰ ਕਰਕੇ ਲੈ ਜਾਂਦੇ ਆ, they get into other business ventures also, they expand.
ਹੂੰ ਹੂੰ ਹੂੰ
ਜਦੋਂ ਐਕਸਪੈਂਡ ਕਰਦੇ ਹੈ ਤੇ ਉਹਦੇ ਚੋਂ ਵੀ ਜਿਹੜੀ ਐਡੀਸ਼ਨਲ ਇਨਕਮ ਉਹਨਾਂ ਨੂੰ ਆਉਣ ਲੱਗੀ ਹੈ, it is like ਤਾਂ ਹੀ ਸਾਨੂੰ ਸੁਣਨ ਚ ਮਿਲਦਾ ਕਿ ਉਹ ਜੀ ਉਹ, ਮੈਂ ਆਮ ਬੰਦੇ ਦੀ ਗੱਲ ਕਰ ਰਿਹਾ, ਆਪਣੇ ਕਲਾਇੰਟਸ ਨੂੰ ਅਲੱਗ ਉਹਨਾਂ ਨੂੰ ਇੱਕ ਪਾਸੇ ਰੱਖਦੇ ਹੋਏ, ਜੇ ਜਿਹੜੇ ਸਾਰਿਆਂ ਨੂੰ ਪਤਾ ਹੋਏਗੀ ਚੀਜ਼, ਉਹਨੇ ਯਾਰ ਇੱਕ ਗੈਸ ਸਟੇਸ਼ਨ ਲਿਆ ਸੀਗਾ, ਅੱਜ ਦੀ ਡੇਟ ਦੇ ਵਿੱਚ ਕੋਲ ਪੰਦਰਾਂ ਨੇ, ਹੈਨਾ।
ਜੀ। ਬਿਲਕੁਲ।
ਉਹ ਉਹ ਦਸ ਸਾਲ ਪਹਿਲਾਂ ਜੀ ਉਹਨਾਂ, ਪੰਦਰਾਂ ਸਾਲ ਪਹਿਲਾਂ ਜੀ ਉਹਨਾਂ ਕੋਲ ਇੱਕ ਕਨਵੀਨੀਅੰਸ ਸਟੋਰ ਸੀਗਾ, ਅੱਜ ਪੱਚੀ ਪੱਚੀ ਹੋਏ ਨੇ। You know you understand, this is typical thing that is there in United States.
ਹੂੰ
So organically ਜਿਹੜਾ ਮੈਂ ਕਹਿ ਰਿਹਾ ਇਨਐਵਿਟੇਬਲ ਇਵੈਂਚੁਅਲਿਟੀ, ਉਹ ਇਹ ਹੈ ਕਿ ਬਿਜ਼ਨਸ ਗਰੋ ਹੋਣਾ ਹੀ ਹੋਣਾ।
Right.
ਜਦੋਂ ਤੁਹਾਡੇ ਬਿਜ਼ਨਸ ਦੀ ਵੈਲਿਊ ਅੱਠ ਲੱਖ ਤੋਂ ਲੈ ਕੇ ਇੱਕ ਮਿਲੀਅਨ ਪੰਜਾਹ ਹਜ਼ਾਰ ਦੀ ਹੋ ਗਈ ਤੇ ਦਸ EMPLOYEE ਜਦੋਂ ਤੁਹਾਡੇ ਕੋਲ ਹੋ ਗਏ, ਤੁਸੀਂ ਸਾਈਡ ਤੇ ਚੱਕ ਕੇ employment based fifth preferential pathway ਥੱਲੇ ਗ੍ਰੀਨ ਕਾਰਡ ਅਪਲਾਈ ਕਰ ਠੀਕ ਹੈ।
ਜੀ ਹੂੰ ਹੂੰ Okay
You still have your E two going on. ਤੇ ਜਿੱਦਾਂ ਹੀ ਤੁਹਾਡਾ ਜਿਹੜਾ ਹੈ E B five ਦੇ ਥੱਲੇ ਜਿਹੜੀ ਅਪਰੂਵਲ ਆ ਜਾਂਦੀ ਹੈ ਗ੍ਰੀਨ ਕਾਰਡ ਤੇ, ਤੁਸੀਂ ਗ੍ਰੀਨ ਕਾਰਡ ਆਪਣਾ ਲੈ ਕੇ E two ਨੂੰ ਤੁਸੀਂ ਜਿਹੜਾ ਫੇਅਰਵੈਲ ਫੇਅਰਵੈਲ ਕਰ।
ਰਾਈਟ Okay.
This is
Well, definitely options for growth in America are much more as compared to Canada, and especially ਜਿਸ ਤਰ੍ਹਾਂ ਤੁਸੀਂ ਦੱਸਿਆ ਹੈ, ਇਹ ਹਕੀਕਤ ਹੈ ਕਿ ਜਿਹੜੇ ਲੋਕ ਤੁਸੀਂ ਜਾਣਦੇ ਹੋ, ਉਹਨਾਂ ਦੀ ਗਰੋਥ ਜਦੋਂ ਅਸੀਂ ਕੰਪੇਅਰ ਕਰਦੇ ਹਾਂ ਕੈਨੇਡੀਅਨਸ ਨਾਲ, that is well much more than uh, what we are seeing over here. And uh, just to clarify, uh, Parvinder ji, only Canadian citizens can apply for these uh, visas?
Absolutely. ਜਿਹੜੇ E one E two visas ਇਹ ਹੈ ਹੀ ਟ੍ਰੀਟੀ ਕੰਟਰੀਜ਼ ਲਈ ਨੇ ਤੇ ਕੈਨੇਡੀਅਨ ਸਿਟੀਜ਼ਨਸ ਹੀ ਇਹਦੇ ਲਈ ਅਪਲਾਈ ਕਰ ਸਕਦੇ।
ਠੀਕ ਹੈ ਠੀਕ ਹੈ ਜੀ।
ਜਿਹੜੇ ਨੇ ਕੈਨੇਡੀਅਨ, ਜਿਹੜੇ ਟ੍ਰੀਟੀ ਕੰਟਰੀਜ਼ ਨਹੀਂ ਹੈਗੇ, ਉਹਨਾਂ ਤੋਂ ਜੇ ਯੂਨਾਈਟਿਡ ਸਟੇਟਸ ਕਿਸੇ ਨੇ ਜਾਣਾ ਹੈ, then there are provisions under L one, ਜਿਹਨੂੰ ਕਹਿੰਦੇ ਆ ਇੰਟਰਾ ਕੰਪਨੀ ਟ੍ਰਾਂਸਫਰ।
ਹੂੰ ਹੂੰ ਓਕੇ
ਠੀਕ ਹੈ, ਉਹ ਕੀਤੇ ਜਾ ਸਕਦੇ। It is more of a corporate based transfer.
ਹੂੰ ਹੂੰ
ਜੇ ਕਿਸੇ ਕਾਰਪੋਰੇਸ਼ਨ ਨੇ ਯੂਨਾਈਟਿਡ ਸਟੇਟਸ ਦੇ ਵਿੱਚ ਆਪਣੀ ਸਬਸਿਡਰੀ, ਅਫੀਲੀਏਟ ਜਾਂ ਐਸੋਸੀਏਟ ਕੋਈ ਕਾਰਪੋਰੇਸ਼ਨ ਖੋਲਣੀ ਹੈ ਤੇ ਆਪਣੇ ਉਹਦੇ ਵਿੱਚ ਜਿਹੜੇ ਬਿਜ਼ਨਸ ਓਨਰਸ ਨੇ ਉਹਨਾਂ ਨੇ ਟ੍ਰਾਂਸਫਰ ਲੈਣਾ ਹੈ, ਜਾਂ ਉਸ ਕਾਰਪੋਰੇਸ਼ਨ ਦੇ ਜਿਹੜੇ ਐਗਜ਼ੀਕਿਊਟਿਵਸ ਨੇ, ਸੀਨੀਅਰ ਐਗਜ਼ੀਕਿਊਟਿਵਸ ਜਾਂ ਮੈਨੇਜਰੀਅਲ ਕਪੈਸਿਟੀ ਦੇ ਵਿੱਚ ਜਿਹੜੇ ਕੰਮ ਕਰਦੇ ਰਹੇ ਆ ਦ ਲਾਸਟ ਥ੍ਰੀ ਇਅਰਸ ਦੇ ਵਿੱਚ, ਇੱਕ ਸਾਲ ਘੱਟੋ ਘੱਟ, ਤੇ ਜਿਹੜੇ ਉਹਨਾਂ ਦੇ ਸਪੈਸ਼ਲਾਈਜ਼ਡ ਨੋ how ਤੇ ਐਕਸਪਰਟਿਜ਼ ਰੱਖਦੇ ਆ ਜਿਹੜੇ ਉਹ ਉਹ ਇੰਡੀਵਿਜੂਅਲ ਜਿਹੜੇ ਨੇ, ਉਹਨਾਂ ਨੂੰ ਯੂਐਸ ਕਾਰਪੋਰੇਸ਼ਨ ਦੇ ਵਿੱਚ ਟ੍ਰਾਂਸਫਰ ਓਵਰ ਕੀਤਾ ਜਾ ਸਕਦਾ।
ਜੀ ਜੀ, Great. Well, thanks for this interactive and informative session. ਤੇ ਕਿਸੇ ਨੇ ਸੰਪਰਕ ਕਰਨਾ ਹੋਏ, ਵਿਸਥਾਰ ਵਿੱਚ ਜਾਣਕਾਰੀ ਲੈਣੀ ਹੋਏ, ਜਿਹੜੇ ਕੋਈ ਲੋਕ ਇੰਟਰਸਟਿਡ ਨੇ ਪ੍ਰੋਗਰਾਮ ਦੇਖਦੇ ਹੋਏ, ਉਹ ਕਿੱਥੇ ਫੋਨ ਜਾਂ ਈਮੇਲ ਕਰ ਸਕਦੇ ਨੇ?
ਸਾਡੇ ਆਫਿਸਸ ਟੋਰਾਂਟੋ ਨੂੰ ਫੋਨ ਕਰਨ, because this is the office that specializes in U S immigration and uh, not not any other office particularly.
ਹੂੰ ਹੂੰ
ਜਿਹੜਾ U S immigration ਦੀ ਸਪੈਸ਼ਲਾਈਜੇਸ਼ਨ ਰੱਖਣ ਵਾਲਾ ਆਫਿਸ ਸਾਡਾ ਟੋਰਾਂਟੋ ਆਫਿਸ ਹੈ। ਇਹਦਾ ਨੰਬਰ ਹੈ two eight nine two three two two seven zero zero, two eight nine two three two two seven zero zero.
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Best wishes and thank you for your time.
Thank you, Harpreet ji. Again, it was an honor and a privilege to be on your program.
Thank you ਜੀ। ਸੋ ਇਹ ਸਨ ਪਰਵਿੰਦਰ ਸੰਧੂ, ਜਿਨ੍ਹਾਂ ਤੋਂ ਤੁਸੀਂ ਸੁਣਿਆ ਕਿ ਕੈਨੇਡੀਅਨ ਸਿਟੀਜ਼ਨ ਲਾਭ ਲੈ ਸਕਦੇ ਨੇ, ਇਹ ਜੋ ਫੈਸਿਲਿਟੀਜ਼ ਉਹਨਾਂ ਨੂੰ ਮਿਲ ਰਹੀਆਂ ਹੈਗੀਆਂ ਨੇ, ਅਤੇ ਅਮਰੀਕਾ ਦਾ ਇੱਕ ਪ੍ਰੋਸਪਰਸ ਨੇਸ਼ਨ ਜਿੱਥੇ ਕਿ ਅਜੇ ਵੀ ਬਹੁਤ ਕੁਝ ਬਿਹਤਰ ਕੈਨੇਡਾ ਨਾਲੋਂ ਦੇਖਿਆ ਜਾ ਸਕਦਾ ਹੈ। ਐਂਡ ਇਸੀ ਕਰਕੇ ਜਿਹੜੇ ਅੰਕੜੇ ਆ ਰਹੇ ਨੇ, ਉਹਦੇ 'ਚ ਕਿਹਾ ਜਾ ਰਿਹਾ ਕਿ ਲੱਖ ਤੋਂ ਵੱਧ ਲੋਕ ਜਿਹੜੇ ਹੈਗੇ ਨੇ, ਉਹ ਯੂ ਐਸ ਵੱਲ ਕੂਚ ਕਰ ਰਹੇ ਨੇ ਅਤੇ ਹੁਣ ਜ਼ਿਆਦਾ ਗਿਣਤੀ ਹੋਏਗੀ ਕਿਉਂਕਿ ਹਾਲਾਤ ਕੋਈ ਬਹੁਤੇ ਵਧੀਆ ਕੈਨੇਡਾ 'ਚ ਦੇਖਣ ਨੂੰ ਨਹੀਂ ਮਿਲ ਰਹੇ। ਤੁਸੀਂ ਕੋਈ ਵੀ ਇਨਫੋਰਮੇਸ਼ਨ ਲੈਣੀ ਹੋਏ ਤਾਂ ਦੋ ਅੱਠ ਨੌਂ ਦੋ ਤਿੰਨ ਦੋ ਦੋ ਸੱਤ ਜ਼ੀਰੋ ਜ਼ੀਰੋ, ਦੋ ਸੌ ਦੋ ਅੱਠ ਨੌਂ ਦੋ ਤਿੰਨ ਦੋ ਦੋ ਸੱਤ ਸਿਫਰ ਸਿਫਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਤੇ ਨਾਲ ਹੀ ਦੱਸ ਦਈਏ ਕਿ ਸਾਡੇ ਅਗਲੇ ਸਪਾਂਸਰ ਨੇ ਪ੍ਰੋਗਰਾਮ ਦੇ ਅਗਨੀਹੋਤਰੀ ਇਮੀਗ੍ਰੇਸ਼ਨ। ਟੈਂਪਰੇਰੀ ਸਟੇਟਸ, ਪੀਆਰ, ਨਵੇਂ ਹੋ ਕੈਨੇਡਾ ਵਿੱਚ ਜਾਂ ਕੈਨੇਡਾ ਤੁਸੀਂ ਆਣਾ ਹੈਗਾ, ਇਮੀਗ੍ਰੇਸ਼ਨ ਸੰਬੰਧੀ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਨੀਰਾ ਅਗਨੀਹੋਤਰੀ ਨਾਲ ਗੱਲਬਾਤ ਕਰ ਸਕਦੇ ਹੋ। ਅ, ਦੋ ਹਜ਼ਾਰ ਛੇ ਤੋਂ ਸਰਟੀਫਾਈਡ ਇਮੀਗ੍ਰੇਸ਼ਨ ਕੰਸਲਟੈਂਟ ਵਜੋਂ ਇਹ ਕੰਮ ਕਰ ਰਹੇ ਨੇ ਤੇ ਇਹਨਾਂ ਦਾ ਫੋਨ ਨੰਬਰ ਹੈ ਛੇ ਜ਼ੀਰੋ ਚਾਰ ਪੰਜ ਨੌਂ ਸੱਤ ਦੋ ਦੋ ਚਾਰ ਅੱਠ। ਸਾਡੇ ਅਗਲੇ ਸਹਿਯੋਗੀ ਹਨ ਬਸੰਤ ਮੋਟਰਸ। ਬਹੁਤ ਵੱਡਾ ਸ਼ੋਰੂਮ ਹੈ ਤੇ ਆਪਣੀ ਮਹਿਮਾਨ ਨਵਾਜ਼ੀ ਵਾਸਤੇ ਜਾਣੇ ਪਛਾਣੇ ਨੇ ਤੇ ਵਧੀਆ ਕਾਰ ਵੀ ਤੁਹਾਨੂੰ ਦੇ ਕੇ ਭੇਜਣਗੇ। ਇੱਕ ਛੇ ਤਿੰਨ ਇੱਕ ਪੰਜ ਫਰੇਜ਼ਰ ਹਾਈਵੇ ਸਰੀ ਇਹਨਾਂ ਦਾ ਸ਼ੋਰੂਮ ਹੈ। ਫੋਨ ਨੰਬਰ ਹੈ ਛੇ ਜ਼ੀਰੋ ਚਾਰ ਪੰਜ ਸੱਤ ਦੋ ਸੱਤ ਅੱਠ ਅੱਠ ਜ਼ੀਰੋ। ਤੇ ਨਾਲ ਹੀ ਸਾਡੇ ਅਗਲੇ ਸਹਿਯੋਗੀ ਹਨ A M C insurance. ਕਿਸੇ ਕਿਸਮ ਦੀ ਤੁਸੀਂ ਇੰਸ਼ੋਰੈਂਸ ਲੈਣੀ ਹੈ ਤੇ ਇਹਨਾਂ ਦੀ ਦਸ ਬ੍ਰਾਂਚਸ ਨੇ ਲੋਅਰ ਮੇਨਲੈਂਡ ਵਿੱਚ, ਜੋ ਕਿ ਹਫਤੇ ਦੇ ਸੱਤੋਂ ਦਿਨ ਖੁੱਲੀਆਂ ਰਹਿੰਦੀਆਂ ਨੇ। ਸਵੇਰੇ ਨੌਂ ਤੋਂ ਲੈ ਕੇ ਰਾਤ ਦੇ ਨੌਂ ਵਜੇ ਤੱਕ ਕਿਸੇ ਸਮੇਂ ਵੀ ਫੋਨ ਕਰ ਸਕਦੇ ਹੋ, ਛੇ ਜ਼ੀਰੋ ਚਾਰ ਪੰਜ ਜ਼ੀਰੋ ਸੱਤ ਛੇ ਅੱਠ ਛੇ ਅੱਠ, ਛੇ ਜ਼ੀਰੋ ਚਾਰ ਪੰਜ ਜ਼ੀਰੋ ਸੱਤ ਛੇ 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 ਛੇ। Thanks for sparing your time and being a part of this program, and I hope uh, ਅੱਜ ਦੀ ਇਸ ਇਨਫੋਰਮੇਸ਼ਨ ਤੋਂ ਬਹੁਤ ਸਾਰੇ ਕੈਨੇਡੀਅਨਸ ਫਾਇਦਾ ਜ਼ਰੂਰ ਲੈਣਗੇ।